ਸਟੂਡੈਂਟਸ ਦਾ ਕੋਟਾ ਬਹੁਤ ਵਧਾਇਆ ਤੇ ਸਾਰੀਆਂ ਕਾਲਜਾਂ ਯੂਨੀਵਰਸਿਟੀਆਂ ਨੇ ਵੱਡੇ ਪੱਧਰ ਤੇ ਮਤਲਬ ਐਡਮਿਸ਼ਨਾਂ ਕੀਤੀਆਂ, ਪਰ ਪੀਆਰ ਦਾ ਕੋਟਾ ਉਹ ਉਹਦੇ ਕੰਪੈਰੀਜ਼ਨ ਮਤਲਬ ਨਹੀਂ ਵਧਿਆ। ਇਸ ਕਰਕੇ ਉਹ ਹੁਣ ਬੰਦੇ ਸਾਰੇ ਪੀਆਰ ਤਾਂ ਨਹੀਂ ਹੋਏ, ਬਟ ਉਹਨਾਂ ਨੇ ਸਾਰਿਆਂ ਨੂੰ ਉਸ ਪਾਥਵੇ ਨੂੰ ਫੋਲੋ ਕੀਤਾ ਜਿਹੜਾ ਇੱਕ ਸਟੂਡੈਂਟ ਨੂੰ ਪੀਆਰ ਹੋਣ ਲਈ ਚਾਹੀਦਾ ਆ। ਇਹਨਾਂ ਚੋਂ ਬਹੁਤਿਆਂ ਦੀਆਂ ਪੀਆਰ ਲਈ ਫਾਈਲਾਂ ਲੱਗੀਆਂ ਹੋਈਆਂ ਆ, ਵੱਖ-ਵੱਖ ਪ੍ਰੋਵਿੰਸਾਂ 'ਚ ਮੂਵ ਹੋ ਕੇ ਉਹਨਾਂ ਨੇ ਉਹ ਉਹ ਐਕਸਪੀਰੀਅੰਸ ਪੂਰੇ ਕਰ ਲਏ। ਮੌਕੇ ਤੇ ਆ ਕੇ ਇਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਇਹ ਬੰਦੇ ਨਹੀਂ ਚਾਹੀਦੇ ਹੈਗੇ। ਕੁਛ ਕੁ ਹੈਗੇ ਆ ਜਿਨ੍ਹਾਂ ਦੇ ਡਰਾਏ ਨਹੀਂ ਆਏ ਹੈਗੇ, ਜਿਵੇਂ ਵੀ ਨੌਕ ਬੀ ਦੀਆਂ ਜੌਬਾਂ ਕਰਦੇ ਸੀਗੇ, ਜਨਰਲ ਲੇਬਰ ਦੀਆਂ ਜੌਬਸ ਸੀਗੀਆਂ, ਉਹਦੇ ਵਿੱਚ ਉਹਨਾਂ ਨੇ ਨੌਕ ਬੀ ਦੇ ਕੰਮ ਐਕਸਪੀਰੀਅੰਸ ਸੀਗਾ, ਉਹਨਾਂ ਦੇ ਡਰਾ ਨਹੀਂ ਆਏ ਹੈਗੇ। ਕੋਵਿਡ ਤੋਂ ਬਾਅਦ ਜਿਹੜੇ ਐਕਸਪ੍ਰੈਸ ਐਂਟਰੀ ਦੇ ਡਰਾ ਸੀਗੇ, ਉਹ ਹੁਣ ਆਉਣੇ ਸ਼ੁਰੂ ਹੋਏ ਆ, ਜਦੋਂ ਆਪਾਂ ਓਂਟਾਰੀਓ ਮੀਟ ਕੀਤੀ ਤੇ ਪਿਛਲਾ ਪ੍ਰੋਟੈਸਟ ਕੀਤੇ ਇੱਕ ਦੋ। ਜਿਨ੍ਹਾਂ ਨੂੰ ਕੋਈ ਰਾਹ ਨਹੀਂ ਦਿਸ ਰਿਹਾ, ਉਹ ਇਸ ਟਾਈਮ ਰਿਫਿਊਜੀ ਲਾ ਰਹੇ ਆ। ਮੈਂ ਬਹੁਤ ਸਾਰੇ ਕੰਸਲਟੈਂਟਾਂ ਨੂੰ ਮਿਲਿਆ, ਬੱਚੇ ਭਾਵੇਂ ਇੱਥੇ ਤੁਹਾਨੂੰ ਘੱਟ ਦੇਖਣ ਨੂੰ ਮਿਲ ਰਹੇ ਹੋਣਗੇ, ਬਟ ਵੱਡੀ ਗਿਣਤੀ ਆ ਜਿਹੜੇ ਰਿਫਿਊਜੀ ਲਾ ਰਹੇ ਆ, ਅਮਰੀਕਾ ਨੂੰ ਡੌਂਕੀ ਲਾ ਰਹੇ ਆ। ਐਲਐਮਆਈਆਂ ਪਿਛਲੇ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਸੱਤਰ ਹਜ਼ਾਰ ਅਪਰੂਵ ਹੋ ਗਈਆਂ। ਉਹਦੇ 'ਚ ਕੋਈ ਦੇਰੀ ਨਹੀਂ ਕਰ ਰਹੀ ਸਰਕਾਰ, ਕੋਈ ਉਹਦੇ 'ਚ ਬੈਕਲੌਗ ਨਹੀਂ ਹੈਗਾ, ਉਹ ਮਿੰਟੋ ਮਿੰਟ ਹੀ ਅਪਰੂਵ ਹੋ ਰਹੀਆਂ, ਕਿਉਂਕਿ ਉਹ ਪੱਚੀ ਪੱਚੀ ਤੀਹ ਤੀਹ ਹਜ਼ਾਰ, ਚਾਲੀ ਚਾਲੀ ਹਜ਼ਾਰ ਦੀਆਂ ਵਿਕ ਰਹੀਆਂ।
ਜਿਵੇਂ ਤੁਸੀਂ ਦੱਸਿਆ ਵੀ ਇੱਥੇ ਐਲਐਮਆਈਆਂ ਤਾਂ ਦੇਤੀਆਂ, ਪਰ ਐਲਐਮਆਈਆਂ ਆਪਾਂ ਕ- ਕਈ ਵਾਰੀ ਕਹਿੰਦੇ ਆ, ਜਿਵੇਂ ਆਪਾਂ ਕਿਸੇ ਕੰਸਲਟੈਂਟ ਕੋਲੇ ਜਾਂਦੇ ਆ, ਉਹ ਕਹਿੰਦਾ ਜੀ ਐਲਐਮਆਈ ਲੈ ਲਓ, ਉਹਦੇ ਨਾਲ ਤੁਹਾਡੇ ਪੁਆਇੰਟ ਵੱਧ ਜਾਣਗੇ। ਜਿਹੜਾ ਮੇਰੇ ਖਿਆਲ ਇਹਨਾਂ ਦੀ ਫਾਈਲ ਖੋਲ੍ਹਣ ਦਾ ਜਿਹੜਾ ਪੁਆਇੰਟ ਇਸ ਵੇਲੇ ਇਹਨਾਂ ਨੇ ਪੰਜ ਸੌ ਪਲੱਸ ਆ ਜੀ।
ਹਾਂਜੀ, ਜਿਹੜੇ ਜਨਰਲ ਸੀ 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 ਦੇ ਹੈਗੇ ਆ, ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ, ਉਹਦੇ ਤਾਂ ਪੰਜ ਸੌ ਤੋਂ ਉੱਪਰ ਜਾ ਰਹੇ ਆ ਜਨਰਲ ਦੇ।
ਜੇ ਆਪਾਂ ਗੱਲ ਕੀਤੀ ਜਾਵੇ ਇਮੀਗ੍ਰੇਸ਼ਨ ਮਿਨਿਸਟਰ ਦੀ, ਜਿੱਥੇ ਉਹ ਕਹਿ ਰਿਹਾ ਜੀ ਇਹ ਕੈਪ ਲਾ ਦਿਓ, ਹੁਣ ਜੀ ਬਹੁਤ ਵੱਧ ਗਏ, ਉਹਨਾਂ ਨੇ ਬਿਲਕੁਲ ਹੀ ਬੰਦ ਕਰਤਾ, ਪਿੱਛੇ ਆਊਗਾ ਹੀ ਨਹੀਂ ਜੀ, ਚਾਹੇ ਉਹ ਟਵੈਲਥ ਗ੍ਰੇਡ ਕਰਕੇ ਆਉਂਦਾ ਚਾਹੇ ਗ੍ਰੈਜੂਏਟ ਕਰਕੇ ਆਉਂਦਾ ਸੀ, ਉਹਨਾਂ ਨੂੰ ਦੇਣਾ ਹੀ ਕੁਛ ਨਹੀਂ। ਪਰ ਮਸਲਾ ਤੇ ਜੇ ਤੁਸੀਂ ਦੇਣਾ ਕੁਛ ਨਹੀਂ, ਪਰ ਜਿਹੜੇ ਸੱਦੇ ਨੇ ਉਹਨਾਂ ਨੂੰ ਤੁਸੀਂ ਕਿਉਂ ਝਾਂਸੇ 'ਚ ਰੱਖਿਆ? ਪਹਿਲਾਂ ਤਾਂ ਤੁਸੀਂ ਉਹਨਾਂ ਨੂੰ ਇਹੀ ਕਿਹਾ ਸੀ ਨਾ ਵੀ ਭਾਈ ਤੁਹਾਨੂੰ ਸਟੱਡੀ ਪਰਮਿਟ ਮਿਲੂ, ਉਹਦੇ ਤੁਹਾਡੇ ਐਕਸਪੀਰੀਅੰਸ ਦੇ ਨਾਲ, ਜਿਵੇਂ ਤੁਸੀਂ ਦੱਸਿਆ ਨੌਕ ਬੀ ਦੀਆਂ ਜੌਬਾਂ ਦੇ ਨਾਲ ਬਾਅਦ ਚੋਂ ਪੀਆਰ ਲਈ ਤੁਸੀਂ ਐਲੀਜੀਬਲ ਹੋ ਜਾਓਗੇ, ਪਰ ਉਹ ਬਿਲਕੁਲ ਹੀ ਸਿਸਟਮ ਖਤਮ ਹੀ ਕਰਤਾ ਤੁਹਾਡੇ ਹਿਸਾਬ ਨਾਲ।
ਉਹ ਜਿਹੜਾ ਕੈਪ ਦੀ ਅਨਾਉਂਸਮੈਂਟ, ਉਹ ਇੱਕ ਸ਼ੋਸ਼ਾ ਆ। ਕੈਪ ਲੱਗਾ ਥੋੜੇ ਜਿਹੇ ਬੰਦਿਆਂ ਦੇ ਉੱਤੇ ਲੱਗਾਗਾ, ਮਤਲਬ ਇਹਨਾਂ ਨੇ ਸਪਾਊਸ ਕੱਟੇ ਹੈਗੇ ਆ, ਬਟ ਉਸ ਕੈਪ ਤੋਂ ਬਾਅਦ ਵੀ ਦੋ ਲੱਖ ਬੱਚਾ ਕੈਨੇਡਾ ਚ ਆ ਗਿਆ।
ਜੇ ਆਪਾਂ ਯੂਨੀਵਰਸਿਟੀਆਂ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ ਜਾਂ ਲਾਇਰਸ ਦੀ ਗੱਲ ਕੀਤੀ ਹੈ ਜਾਂ ਇਮੀਗ੍ਰੇਸ਼ਨ, ਇਹਨਾਂ ਨੂੰ ਵੀ ਤਾਂ ਪਤਾ ਵੀ ਇਦਾਂ ਨਹੀਂ ਤਾਂ ਆਹ ਸਕੀਮ ਨਹੀਂ ਜੀ, ਬਾਰ੍ਹਵੀਂ ਛੱਡੋ, ਚਲ ਬੀਏ ਕਰ ਲਓ, ਬੀਏ ਨਹੀਂ ਛੱਡੋ, ਚਲੋ ਐਲਐਮਆਈ ਲੈ ਲਓ। ਐਲਐਮਆਈ ਵੀ ਇਹੀ ਗਵਰਨਮੈਂਟ ਦੇ ਰਹੀ ਆ, ਵੀਜ਼ੇ ਵੀ ਇਹੀ ਗਵਰਨਮੈਂਟ ਪ੍ਰੋਵਾਈਡ ਕਰ ਰਹੀ ਆ, ਪਰ ਤੁਹਾਨੂੰ ਲੱਗਦਾ ਵੀ ਉਸ ਪੱਧਰ ਦਾ ਇਸ ਟਾਈਮ ਇਸ ਕੰਟਰੀ ਦੇ ਵਿੱਚ ਕੰਮ ਹੈਗਾ ਜਾਂ ਸਟੂਡੈਂਟ ਆਪਣਾ ਸਰਵਾਈਵ ਕਰ ਸਕਦੇ?
ਕੰਮ ਹੈ ਨਹੀਂ, ਛੇ ਛੇ ਮਹੀਨੇ ਤੋਂ, ਸਾਲ ਸਾਲ ਤੋਂ ਸਟੂਡੈਂਟ, ਈਵਨ ਕੈਨੇਡੀਅਨ ਸਿਟੀਜ਼ਨ ਵਿਹਲੇ ਬੈਠੇ ਆ। ਇੱਥੇ ਵੀ ਇੱਕ ਆਪਣਾ ਦੋਸਤ ਹੈਗਾ, ਉਹਦੀ ਸਾਲ ਹੈਗੀ ਜੌਬ ਚਲ ਗਈ। ਜੌਬ ਇਸ ਕਰਕੇ ਚਲ ਗਈ, ਉਹਦੀ ਸੈਲਰੀ ਜ਼ਿਆਦਾ ਸੀਗੀ, ਉਹਨਾਂ ਨੂੰ ਘੱਟ ਸੈਲਰੀ ਵਾਲਾ ਬੰਦਾ ਚਾਹੀਦਾ।
ਗੱਲ ਕੀਤੀ ਜਾਵੇ ਕੰਜ਼ਰਵੇਟਿਵ ਦੀ ਵੀ, ਮੇਰੇ ਹਿਸਾਬ ਨਾਲ ਸਟੀਵਨ ਹਾਰਪਰ ਹੀ ਸੀਗੇ ਜਿਹੜਾ ਇਹ ਲਿਆਉਣ ਵਾਲੇ ਸੀਗੇ ਵੀ ਸਟੂਡੈਂਟ ਨੂੰ ਇੱਥੇ ਬੁਲਾਇਆ ਜਾਵੇ, ਤੇ ਹੁਣ ਲੋਕਾਂ ਦੇ ਸ਼ਾਇਦ ਇਹ ਦਿਮਾਗ ਦੇ ਵਿੱਚ ਵਹਿਮ ਕਿਤੇ ਨਾ ਕਿਤੇ ਪਾਇਆ ਜਾ ਰਿਹਾ ਵੀ ਜੇ ਉਹਨਾਂ ਨੂੰ ਆਪਾਂ ਸ਼ਾਇਦ ਲਈਏ ਕੋਈ ਚੰਗਾ। ਤੁਹਾਨੂੰ ਲੱਗਦਾ ਵੀ ਜੇ ਸਰਕਾਰ ਬਦਲਦੀ ਹੈ, ਕਿਉਂਕਿ ਟਰੂਡੋ ਸਰਕਾਰ ਨੂੰ ਸਾਰੇ ਕਹਿੰਦੇ ਜੀ ਬਹੁਤ ਟਾਈਮ ਹੋ ਗਿਆ, ਇਹ ਜਾਊਗਾ, ਇੱਥੇ ਆਹ ਕਰਤਾ ਨੇ, ਵਾਹ ਕਰਤਾ, ਹਰ ਇੱਕ ਕੰਮ ਲਈ ਆਪਾਂ ਟਰੂਡੋ ਨੂੰ, ਕਿਉਂਕਿ ਪ੍ਰਾਈਮ ਮਿਨਿਸਟਰ ਹੈ, ਕੋ ਦੇਸ਼ ਨੂੰ ਰਿਪਰੈਜ਼ੈਂਟ ਕਰਦੇ, ਉਹਨਾਂ ਨੂੰ ਜ਼ਿੰਮੇਦਾਰ ਠਹਿਰ, ਤੁਹਾਨੂੰ ਲੱਗਦਾ?
ਦੇਖੋ, ਜਿਹੜੇ ਤਾਂ ਪੰਜਾਬੀ ਨੇ, ਉਹਨਾਂ ਨੇ ਇੱਕ ਕਰੈਕਟਰ ਦੇਖਿਆ, ਉਹਨੂੰ ਸਾਰੇ ਜਾਣਦੇ ਆ, ਸ਼ਕਤੀਮਾਨ। ਛੋਟੇ ਹੁੰਦੇ ਸਾਰਿਆਂ ਨੇ ਦੇਖਿਆ। ਆਪਾਂ ਕਹਿੰਦੇ ਹੁੰਦੇ ਵੀ ਗੰਗਾਧਾਰੀ ਸ਼ਕਤੀਮਾਨ ਆ। ਸੋ ਪੰਜਾਬੀ ਦੇ ਇਸ ਗੱਲ ਨੂੰ ਸਮਝ ਸਕਦੇ ਆ ਵੀ ਇਸ ਗੱਲ ਦਾ ਮਤਲਬ ਕੀ ਆ।
ਸਟੂਡੈਂਟਸ ਦੀ ਗੱਲ ਕੀਤੀ ਜਾਵੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਜਦੋਂ ਉਹਨਾਂ ਨੂੰ ਲੋੜ ਆ, ਉਹ ਤੁਹਾਡੇ ਕੋਲੇ ਚੱਲ ਕੇ ਆ ਜਾਂਦੇ ਆ, ਪਰ ਅੱਜ ਅੱਜ ਤੁਸੀਂ ਉਹਨਾਂ ਦੇ ਹੱਕ 'ਚ ਖੜੇ ਹੋ। ਠੀਕ ਹੈ, ਉਹ ਕੁਝ ਡਰੇ ਹੁੰਦੇ ਨੇ, ਅਗਲਾ ਕਹਿੰਦਾ ਸਾਡਾ ਨਾਂ ਨਾ ਆ ਜੇ, ਅਸੀਂ ਮੂਹਰੇ ਨਾ ਆ ਜਾਈਏ, ਕੁੱਟਮਾਂ ਨਾ ਆ ਜਾਣ। ਕੀ ਕਹਿਣਾ ਚਾਹੋ?
ਸਟੂਡੈਂਟਸ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਿਨ੍ਹਾਂ ਦੇ ਵਾਰਸ ਆ, ਉਹਨਾਂ ਨੇ ਮਤਲਬ ਜ਼ੁਲਮ ਤੋਂ ਡਰਨਾ ਨਹੀਂ, ਜ਼ੁਲਮ ਤੋਂ ਝੁਕਣਾ ਨਹੀਂ ਸਿੱਖਿਆ, ਉਹ ਲੜੇ ਆ। ਆਪਾਂ ਕਿੰਨਾ ਕਿੰਨਾ ਕੁ ਹਾਲਾਤਾਂ ਤੋਂ ਭੱਜਾਂਗੇ? ਪੰਜਾਬ ਤੋਂ ਭੱਜੇ ਆ, ਹੁਣ ਕੈਨੇਡਾ ਤੋਂ ਭੱਜ ਕੇ ਅਮਰੀਕਾ ਦੀ ਡੌਂਕੀਆਂ ਲਈ ਜਾਈਏ, ਇਹ ਗਲਤ ਗੱਲ ਆ। ਜਿਨ੍ਹਾਂ ਦੇ ਅਸੀਂ ਅਸੀਂ ਮੱਥੇ ਟੇਕਦੇ ਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਰਸਾ ਆਈ ਤਾਂ ਉਹਨਾਂ ਨੇ ਸੜੀ ਉਹ ਸਰਸਾ ਪਾਰ ਕੀਤੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਡਾਊਨਟਾਊਨ ਵਿਖੇ ਆ ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਸਟੂਡੈਂਟ ਦਾ ਪ੍ਰੋਟੈਸਟ ਚੱਲ ਰਿਹਾ। ਜਿਹੜੇ ਇੱਥੇ ਬੱਚੇ ਆਏ ਨੇ, ਉਹਨਾਂ ਦਾ ਜਿਹੜਾ ਵਰਕ ਪਰਮਿਟ ਕਈਆਂ ਦਾ ਖਤਮ ਹੋਣ ਵਾਲਾ ਔਰ ਕਈ ਐਲੀਜੀਬਲ ਜਿਹੜੀਆਂ ਫਾਈਲਾਂ ਲੱਗੀਆਂ ਪੀਆਰ ਵਾਸਤੇ ਸੀ, ਉਹਨਾਂ ਨੂੰ ਵੀ ਸਡਨਲੀ ਇੱਕੋ ਦਮ ਚੱਕ ਕੇ, ਜਿਹਨੂੰ ਕਹਿ ਦਈਏ ਆਪਾਂ, ਬਾਹਰ ਹੀ ਮਾਰਿਆ ਪੂਲ ਦੇ ਵਿੱਚੋਂ। ਸੋ ਉਸੇ ਸੰਬੰਧ ਦੇ ਵਿੱਚ ਇੱਥੇ ਅੱਜ ਇਕੱਠ ਰੱਖਿਆ ਗਿਆ। ਮੇਰੇ ਨਾਲ ਵਿਕਰਮ ਨੇ। ਸੋ ਵਿਕਰਮ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਭੁਪਿੰਦਰ ਭਾਈ ਸਮਾਂ ਦੇਣ ਲਈ।
ਕੀ ਹੁਣ ਕੀ ਸਿਚੁਏਸ਼ਨ ਹੈ? ਕਿਉਂਕਿ ਆਪਾਂ ਸਮੇਂ-ਸਮੇਂ ਸਿਰ ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ ਸਟੂਡੈਂਟ ਨਾਲ। ਤੁਸੀਂ ਵੀ ਇੱਕ ਸਟੂਡੈਂਟ ਹੋ ਔਰ ਕਈ ਬੱਚੇ ਹੋਰ ਵੀ ਆਏ ਸੀ, ਕਈ ਕਾਮਯਾਬ ਹੋਏ, ਕਈ ਨਹੀਂ ਹੋਏ, ਪਰ ਇਸ ਵੇਲੇ ਜਿਹੜੀ ਸਿਚੁਏਸ਼ਨ ਥੋੜੀ ਜਿਹੀ ਵੱਖਰੀ ਹੈ, ਥੋੜਾ ਜਿਹਾ ਐਕਸਪਲੇਨ ਕਰੋ ਵੀ ਪ੍ਰੋਬਲਮ ਐਕਚੁਅਲ ਕੀ ਹੈ?
ਪ੍ਰੋਬਲਮ ਸਰ ਇਹ ਹੈਗੀ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਇਹਨਾਂ ਨੇ ਇੰਟਰਨੈਸ਼ਨਲ ਸਟੂਡੈਂਟਸ ਦਾ ਕੋਟਾ ਬਹੁਤ ਵਧਾਇਆ ਤੇ ਸਾਰੀਆਂ ਕਾਲਜਾਂ ਯੂਨੀਵਰਸਿਟੀਆਂ ਨੇ ਵੱਡੇ ਪੱਧਰ ਤੇ ਮਤਲਬ ਐਡਮਿਸ਼ਨਾਂ ਕੀਤੀਆਂ, ਪਰ ਪੀਆਰ ਦਾ ਕੋਟਾ ਉਹ ਉਹਦੇ ਕੰਪੈਰੀਜ਼ਨ ਮਤਲਬ ਨਹੀਂ ਵਧਿਆ। ਇਸ ਕਰਕੇ ਉਹ ਹੁਣ ਬੰਦੇ ਸਾਰੇ ਪੀਆਰ ਤਾਂ ਨਹੀਂ ਹੋਏ, ਬਟ ਉਹਨਾਂ ਨੇ ਸਾਰਿਆਂ ਨੂੰ ਉਸ ਪਾਥਵੇ ਨੂੰ ਫੋਲੋ ਕੀਤਾ ਜਿਹੜਾ ਇੱਕ ਸਟੂਡੈਂਟ ਨੂੰ ਪੀਆਰ ਹੋਣ ਲਈ ਚਾਹੀਦਾ ਆ। ਇਹਨਾਂ ਚੋਂ ਬਹੁਤਿਆਂ ਦੀਆਂ ਪੀਆਰ ਲਈ ਫਾਈਲਾਂ ਲੱਗੀਆਂ ਹੋਈਆਂ ਆ, ਵੱਖ-ਵੱਖ ਪ੍ਰੋਵਿੰਸਾਂ 'ਚ ਮੂਵ ਹੋ ਕੇ ਉਹਨਾਂ ਨੇ ਉਹ ਉਹ ਐਕਸਪੀਰੀਅੰਸ ਪੂਰੇ ਕਰ ਲਏ। ਮੌਕੇ ਤੇ ਆ ਕੇ ਇਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਇਹ ਬੰਦੇ ਨਹੀਂ ਚਾਹੀਦੇ ਹੈਗੇ। ਉਹ ਹੁਣ ਉਧਰ ਉਹਨਾਂ ਦਾ ਟਾਈਮ ਵੀ ਪੂਰਾ ਹੋ ਗਿਆ ਤੇ ਹੁਣ ਐਕਸਪੀਰੀਅੰਸ ਵੀ ਨਵਾਂ ਨਹੀਂ ਕਰ ਸਕਦੇ। ਉਹ ਉਸ ਤਰ੍ਹਾਂ ਦੇ ਬੱਚੇ ਹੈਗੇ ਆ। ਕੁਛ ਕੁ ਹੈਗੇ ਆ ਜਿਨ੍ਹਾਂ ਦੇ ਡਰਾ ਹੀ ਨਹੀਂ ਆਏ ਹੈਗੇ, ਜਿਵੇਂ ਬੀ ਨੌਕ ਬੀ ਦੀਆਂ ਜੌਬਾਂ ਕਰਦੇ ਸੀਗੇ, ਜਨਰਲ ਲੇਬਰ ਦੀਆਂ ਜੌਬਸ ਸੀਗੀਆਂ, ਉਹਦੇ ਵਿੱਚ ਉਹਨਾਂ ਨੇ ਨੌਕ ਬੀ ਦੇ ਕੰਮ ਐਕਸਪੀਰੀਅੰਸ ਸੀਗਾ, ਉਹਨਾਂ ਦੇ ਡਰਾ ਨਹੀਂ ਆਏ ਹੈਗੇ। ਕੋਵਿਡ ਤੋਂ ਬਾਅਦ ਜਿਹੜੇ ਐਕਸਪ੍ਰੈਸ ਐਂਟਰੀ ਦੇ ਡਰਾ ਸੀਗੇ, ਉਹ ਹੁਣ ਆਉਣੇ ਸ਼ੁਰੂ ਹੋਏ ਆ, ਜਦੋਂ ਆਪਾਂ ਓਂਟਾਰੀਓ ਮੀਟ ਕੀਤੀ ਤੇ ਪਿਛਲਾ ਪ੍ਰੋਟੈਸਟ ਕੀਤੇ ਇੱਕ ਦੋ, ਹੁਣ ਦੋ ਤਿੰਨ ਡਰਾ ਆਏ ਆ। ਉਹਦੇ ਵਿੱਚ ਦੋ ਦੋ ਚਾਰ ਚਾਰ ਹਜ਼ਾਰ ਬੰਦਾ ਚੱਕਿਆ, ਪਰ ਬੰਦਾ ਸੱਤਰ ਅੱਸੀ ਹਜ਼ਾਰ ਆ। ਜੇ ਉਹ ਸਾਰੇ ਬੰਦੇ ਨੂੰ ਅਕੋਮੋਡੇਟ ਨਾ ਕੀਤਾ ਗਿਆ ਤਾਂ by the end of this year ਇਹ ਮਤਲਬ ਡਾਟਾ ਗਿਣਤੀ ਬਹੁਤ ਵੱਧ ਜਾਣੀ ਹੈ ਤੇ ਜਿਨ੍ਹਾਂ ਬੰਦੇ ਦਾ ਵਰਕ ਪਰਮਿਟ ਐਕਸਪਾਇਰ ਹੋ ਜਾਣਾ। ਜਿਨ੍ਹਾਂ ਨੂੰ ਕੋਈ ਰਾਹ ਨਹੀਂ ਦਿਸ ਰਿਹਾ, ਉਹ ਇਸ ਟਾਈਮ ਰਿਫਿਊਜੀ ਲਾ ਰਹੇ ਆ। ਮੈਂ ਬਹੁਤ ਸਾਰੇ ਕੰਸਲਟੈਂਟਾਂ ਨੂੰ ਮਿਲਿਆ, ਬੱਚੇ ਭਾਵੇਂ ਇੱਥੇ ਤੁਹਾਨੂੰ ਘੱਟ ਦੇਖਣ ਨੂੰ ਮਿਲ ਰਹੇ ਹੋਣਗੇ, ਬਟ ਵੱਡੀ ਗਿਣਤੀ ਆ ਜਿਹੜੇ ਰਿਫਿਊਜੀ ਲਾ ਰਹੇ ਆ, ਅਮਰੀਕਾ ਨੂੰ ਡੌਂਕੀ ਲਾ ਰਹੇ ਆ। ਐਲਐਮਆਈਆਂ ਪਿਛਲੇ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਸੱਤਰ ਹਜ਼ਾਰ ਅਪਰੂਵ ਹੋ ਗਈਆਂ। ਉਹਦੇ 'ਚ ਕੋਈ ਦੇਰੀ ਨਹੀਂ ਕਰ ਰਹੀ ਸਰਕਾਰ, ਕੋਈ ਉਹਦੇ 'ਚ ਬੈਕਲੌਗ ਨਹੀਂ ਹੈਗਾ, ਉਹ ਮਿੰਟੋ ਮਿੰਟ ਹੀ ਅਪਰੂਵ ਹੋ ਰਹੀਆਂ, ਕਿਉਂਕਿ ਉਹ ਪੱਚੀ ਪੱਚੀ ਤੀਹ ਤੀਹ ਹਜ਼ਾਰ, ਚਾਲੀ ਚਾਲੀ ਹਜ਼ਾਰ ਦੀਆਂ ਵਿਕ ਰਹੀਆਂ। ਸੋ ਇਹ ਦੋ ਤਿੰਨ ਆਪਸ਼ਨ ਆ ਬੱਚਿਆਂ ਦੇ ਕੋਲ, ਬੱਚੇ ਉਧਰ ਨੂੰ ਜਾ ਰਹੇ ਆ। ਤਾਂ ਇਹ ਸਾਰਾ ਪੂਰਾ ਮਾਮਲਾ ਹੈਗਾ ਆ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਦੱਸਿਆ ਵੀ ਇੱਥੇ ਐਲਐਮਆਈਆਂ ਤਾਂ ਦੇਤੀਆਂ, ਪਰ ਐਲਐਮਆਈਆਂ ਆਪਾਂ ਕਈ ਵਾਰੀ ਕਹਿੰਦੇ ਆ, ਜਿਵੇਂ ਆਪਾਂ ਕਿਸੇ ਕੰਸਲਟੈਂਟ ਕੋਲੇ ਜਾਂਦੇ ਆ, ਉਹ ਕਹਿੰਦਾ ਜੀ ਐਲਐਮਆਈ ਲੈ ਲਓ, ਉਹਦੇ ਨਾਲ ਤੁਹਾਡੇ ਪੁਆਇੰਟ ਵੱਧ ਜਾਣਗੇ। ਜਿਹੜਾ ਮੇਰੇ ਖਿਆਲ ਇਹਨਾਂ ਦੀ ਫਾਈਲ ਖੋਲ੍ਹਣ ਦਾ ਜਿਹੜਾ ਪੁਆਇੰਟ ਇਸ ਵੇਲੇ ਇਹਨਾਂ ਨੇ ਪੰਜ ਸੌ ਪਲੱਸ ਆ ਜੀ।
ਹਾਂਜੀ, ਜਿਹੜੇ ਜਨਰਲ ਸੀ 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 ਦੇ ਹੈਗੇ ਆ, ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ, ਉਹਦੇ ਤਾਂ ਪੰਜ ਸੌ ਤੋਂ ਉੱਪਰ ਜਾ ਰਹੇ ਜਨਰਲ ਦੇ।
ਜੇ ਆਪਾਂ ਗੱਲ ਕੀਤੀ ਜਾਵੇ ਇਮੀਗ੍ਰੇਸ਼ਨ ਮਿਨਿਸਟਰ ਦੀ, ਜਿੱਥੇ ਉਹ ਕਹਿ ਰਿਹਾ ਜੀ ਇਹ ਕੈਪ ਲਾ ਦਿਓ ਹੁਣ ਜੀ ਬਹੁਤ ਵੱਧ ਗਏ, ਉਹਨਾਂ ਨੇ ਬਿਲਕੁਲ ਹੀ ਬੰਦ ਕਰਤਾ, ਪਿੱਛੇ ਆਊਗਾ ਹੀ ਨਹੀਂ ਜੀ, ਚਾਹੇ ਉਹ ਟਵੈਲਥ ਗ੍ਰੇਡ ਕਰਕੇ ਆਉਂਦਾ ਚਾਹੇ ਗ੍ਰੈਜੂਏਟ ਕਰਕੇ ਆਉਂਦਾ ਸੀ, ਉਹਨਾਂ ਨੂੰ ਦੇਣਾ ਹੀ ਕੁਛ ਨਹੀਂ। ਪਰ ਮਸਲਾ ਤੇ ਜੇ ਤੁਸੀਂ ਦੇਣਾ ਕੁਛ ਨਹੀਂ, ਪਰ ਜਿਹੜੇ ਸੱਦੇ ਨੇ ਉਹਨਾਂ ਨੂੰ ਤੁਸੀਂ ਕਿਉਂ ਝਾਂਸੇ 'ਚ ਰੱਖਿਆ? ਪਹਿਲਾਂ ਤਾਂ ਤੁਸੀਂ ਉਹਨਾਂ ਨੂੰ ਇਹੀ ਕਿਹਾ ਸੀ ਨਾ ਵੀ ਭਾਈ ਤੁਹਾਨੂੰ ਸਟੱਡੀ ਪਰਮਿਟ ਮਿਲੂ, ਉਹਦੇ ਤੁਹਾਡੇ ਐਕਸਪੀਰੀਅੰਸ ਦੇ ਨਾਲ, ਜਿਵੇਂ ਤੁਸੀਂ ਦੱਸਿਆ ਨੌਕ ਬੀ ਦੀਆਂ ਜੌਬਾਂ ਦੇ ਨਾਲ ਬਾਅਦ ਚੋਂ ਪੀਆਰ ਲਈ ਤੁਸੀਂ ਐਲੀਜੀਬਲ ਹੋ ਜਾਓਗੇ, ਪਰ ਉਹ ਬਿਲਕੁਲ ਹੀ ਸਿਸਟਮ ਖਤਮ ਹੀ ਕਰਤਾ ਤੁਹਾਡੇ ਹਿਸਾਬ ਨਾਲ ਇਹਨਾਂ ਨੇ।
ਪੀਆਰ ਮਿਲੂ। ਉਹ ਜਿਹੜਾ ਕੈਪ ਦੀ ਅਨਾਉਂਸਮੈਂਟ, ਉਹ ਇੱਕ ਸ਼ੋਸ਼ਾ ਆ। ਕੈਪ ਲੱਗਾ ਥੋੜੇ ਜਿਹੇ ਬੰਦਿਆਂ ਦੇ ਉੱਤੇ ਲੱਗਾਗਾ, ਮਤਲਬ ਇਹਨਾਂ ਨੇ ਸਪਾਊਸ ਕੱਟੇ ਹੈਗੇ ਆ, ਬਟ ਉਸ ਕੈਪ ਤੋਂ ਬਾਅਦ ਵੀ ਦੋ ਲੱਖ ਬੱਚਾ ਕੈਨੇਡਾ ਚ ਆ ਗਿਆ। ਸੋ ਇਸ ਕਰਕੇ ਕਿਉਂਕਿ ਇਹ ਸਰਵਾਈਵ ਇਹਨਾਂ ਲਈ ਬੜਾ ਮੁਸ਼ਕਲ ਹੈਗਾ ਆ, ਇਹ ਸਟੂਡੈਂਟਸ ਤੋਂ ਬਿਨਾਂ ਜਾਂ ਇਮੀਗ੍ਰੈਂਟਸ ਤੋਂ ਬਿਨਾਂ ਕੈਨੇਡਾ ਨੂੰ ਚਿਤਵਣਾ ਮੁਸ਼ਕਲ ਆ। ਇੱਥੇ ਦੀ ਜਿਹੜੀ ਹਾਊਸਿੰਗ ਮਾਰਕੀਟ ਹੈਗੀ ਆ, ਰੀਅਲ ਅਸਟੇਟ ਮਾਰਕੀਟ, ਉਹ ਇਮੀਗ੍ਰੈਂਟ ਦੇ ਸਿਰ ਦੇ ਉੱਤੇ ਖੜੀ ਆ, ਤੇ ਜਿਹੜੀ ਰੀਅਲ ਅਸਟੇਟ ਦੀ ਮਾਰਕੀਟ ਵਾ, ਉਹ ਇਸ ਕੰਟਰੀ ਦੀ ਬੈਕਬੋਨ ਹੈਗੀ ਆ। ਸੋ ਇਸ ਕਰਕੇ ਨਵੇਂ ਇਮੀਗ੍ਰੈਂਟਸ ਬੁਲਾਉਣੇ ਇਹਨਾਂ ਦੀ ਮਜਬੂਰੀ ਆ। ਇੱਕ ਡਾਟਾ ਸਰਵੇ ਸੀਗਾ ਪਿਛਲੇ ਦਿਨਾਂ ਦਾ ਕਿ ਸੀਪੀਪੀ ਦੇ ਵਿੱਚ ਜੇ ਪੰਜ ਬੰਦੇ, ਪੰਜ ਇਮੀਗ੍ਰੈਂਟਸ ਕਟਾਉਂਦੇ ਆ ਕੰਮ ਕਰਕੇ, ਤਾਂ ਇੱਕ ਕੈਨੇਡੀਅਨ ਜਿਹੜਾ ਰਿਟਾਇਰ ਹੋ ਰਿਹਾ ਉਹਨੂੰ ਪੈਨਸ਼ਨ ਮਿਲੂਗੀ ਰਾਈਟ now. But ਉਹ ਪੰਜ ਬੰਦਿਆਂ ਦੀ ਬਜਾਏ ਇਹਨਾਂ ਦੇ ਕੋਲ ਹਜੇ ਐਵਰੇਜ ਤਿੰਨ ਬੰਦੇ ਹੋਏ ਆ ਤੇ ਇਹਨਾਂ ਨੂੰ ਉਹ ਦੋ ਬੰਦੇ ਹੋਰ ਚਾਹੀਦੇ ਆ। ਤਾਂ ਬੇਸਿਕਲੀ ਇਹਨਾਂ ਨੇ ਹੋਰ ਇਮੀਗ੍ਰੈਂਟਸ ਬੁਲਾਉਣੇ ਆ ਜਿਹੜੇ ਕੰਮ ਕਰਨ, ਟੈਕਸ ਕਟਾਉਣ, ਤੇ ਇਸ ਕਰਕੇ ਉਹ ਨਹੀਂ ਰੋਕ ਸਕਦੇ ਹੈਗੇ ਇਹਨਾਂ ਨੂੰ ਇਮੀਗ੍ਰੈਂਟ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਰੋਕ ਨਹੀਂ ਸਕਦੇ, ਪਰ ਜੇ ਆਪਾਂ ਨੇ ਪੜ੍ਹੀ ਲਿਖੀ ਕਰੀਮ ਇੱਥੇ ਆਈ ਹੈ, ਉਲਟਾ ਆਪਾਂ ਪੈਸੇ ਦੇ ਕੇ ਆਏ ਆ, ਇੱਕ ਤਾਂ ਹੁੰਦਾ ਵੈਸੇ ਆਏ ਆ, ਤੇ ਉਹਨਾਂ ਨੂੰ ਪੱਕੇ ਕਰਨ ਦੀ ਬਜਾਏ ਨਵੇਂ ਸੱਦਣਗੇ, ਉਹਨਾਂ ਨੂੰ ਕਿਉਂ ਨਹੀਂ ਪੱਕੇ ਕਰਦੇ? ਇਹਦੇ 'ਚ ਕੋਈ ਗਵਰਨਮੈਂਟ ਦੀ ਤੁਹਾਨੂੰ ਕੋਈ ਪਾਲਿਸੀ ਲੱਗਦੀ ਆ ਵੀ ਇਹ ਜਾਣਬੁੱਝ ਕੇ ਇਦਾਂ ਕਰ ਰਿਹਾ ਜਾਂ ਪੈਸੇ ਬਣਾਉਣ ਦੀ ਕੋਈ ਨਵੀਂ ਸਕੀਮ ਆ, ਪ੍ਰੋਪੋਗੰਡਾ?
ਗਵਰਨਮੈਂਟ ਇਸ ਸਿਸਟਮ ਦਾ ਹਿੱਸਾ ਆ, ਚਾਹੇ ਟਰੂਡੋ ਦੀ ਜਗ੍ਹਾ ਪੀਅਰ ਪੋਲੀਐਵ ਦੀ ਸਰਕਾਰ ਵੀ ਹੁੰਦੀ, ਉਹਨਾਂ ਨੇ ਵੀ ਇਹੀ ਕਰਨਾ ਸੀਗਾ। ਇਹ ਸਿਸਟਮ ਹੀ ਇਹਦੀ ਇਹਦੀ ਮਤਲਬ ਮਹਿਲ ਹੀ ਉਸ ਨੀਂਹ ਦੇ ਉੱਤੇ ਬਣਿਆ ਜਿਹਦੀ ਨੀਂਹ ਦੇ ਵਿੱਚ ਐਕਸਪਲੋਇਟੇਸ਼ਨ ਪਈ ਆ। ਇਹਨਾਂ ਨੇ ਹੁਣ ਮੈਂ ਤੁਹਾਨੂੰ ਕਹਾਂ ਵੀ ਜਿਹੜਾ ਸਤਾਈ ਪਿਛਲੇ ਦਿਨਾਂ ਦੇ ਨੈਸ਼ਨਲ ਪੋਸਟ ਦੀ ਇੱਕ ਅਖਬਾਰ ਖਬਰ ਸੀਗੀ ਕਿ ਸਤਾਈ ਲੱਖ ਬੰਦੇ ਨੇ ਡੈਪੂਟੇਸ਼ਨ ਨੂੰ ਕਾਈਂਡਲੀ ਐਕਸੈਪਟ ਨਹੀਂ ਕਰਨਾ, ਉਹ ਇੱਕ ਫਰੰਟ ਪੇਜ ਦੀ ਖਬਰ ਸੀਗੀ। ਉਹ ਸਤਾਈ ਲੱਖ ਬੰਦਾ ਜਿਹੜਾ ਕੈਨੇਡੀਅਨ ਇਕਨੋਮੀ ਦੇ ਵਿੱਚ ਕੰਮ ਤਾਂ ਸਾਰੇ ਕਰ ਰਹੇ, ਫ੍ਰੀ ਤੇ ਬੈਠਾ ਨਹੀਂ, ਉਹ ਸਾਰੇ ਮਤਲਬ ਘੱਟ ਪੈਸੇ ਦੇ ਉੱਤੇ ਕੰਮ ਕਰ ਰਹੇ, ਚੀਪ ਲੇਬਰ। ਜੇ ਅੱਜ ਹੀ ਉਹ ਬੰਦੇ ਪੱਕੇ ਹੋ ਜਾਂਦੇ ਆ ਤਾਂ ਉਹ ਬੰਦਿਆਂ ਨੇ ਮਤਲਬ ਮਿਨੀਮਮ ਵੇਜ ਤੋਂ ਉੱਪਰ ਕੰਮ ਕਰਨਾ ਆ, ਸੈਚਰਡੇ ਸੰਡੇ ਦੀ ਉਹਨਾਂ ਨੂੰ ਛੁੱਟੀ ਵੀ ਚਾਹੀਦੀ ਆ, ਤੇ ਉਹਨਾਂ ਨੇ ਉਹ ਲੋ ਪੇਡ ਜੌਬਾਂ ਨਹੀਂ ਕਰਨੀਆਂ, ਉਹ ਵਧੀਆ ਜੌਬਾਂ ਕਰਨਗੇ। ਇਸ ਕਰਕੇ ਇਹਨਾਂ ਨੂੰ ਲੁੱਟਣ ਦੇ ਲਈ ਇੱਕ ਇੱਕ ਸਿਸਟਮ ਨੇ ਰੱਖਿਆ ਹੋਇਆ ਤਰੀਕਾ ਵੀ ਕੱਚੇ ਰੱਖਿਆ ਜਾਵੇ ਇਹਨਾਂ ਨੂੰ। ਤੇ ਜਿਹੜੇ ਬੱਚਿਆਂ ਨੂੰ ਇੱਕ ਵਾਰ ਚੂਸ ਲਿਆ ਯੂਨੀਵਰਸਿਟੀਜ਼ ਨੇ ਤੇ ਜਾਂ ਸਿਸਟਮ ਨੇ, ਉਹਨਾਂ ਨੂੰ ਇਹ ਵੀ ਉਹਨਾਂ ਤੋਂ ਇਹਨਾਂ ਲਾਇਰਾਂ ਨੇ ਵੀ ਚੂਸ ਲਿਆ, ਉਹਨਾਂ ਨੂੰ ਭੇਜ ਕੇ ਉਹ ਸੇਮ ਨਵੇਂ ਬੱਚੇ ਬੁਲਾ ਕੇ ਉਹਨਾਂ ਤੋਂ ਸੇਮ ਨਵੇਂ ਸਿਰੇ ਤੋਂ ਲੁੱਟ ਕਰਨੀ ਹੈ ਇਹਨਾਂ ਨੇ।
ਪਰ ਪਰ ਜੇ ਆਪਾਂ ਯੂਨੀਵਰਸਿਟੀਆਂ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ ਜਾਂ ਲਾਇਰਸ ਦੀ ਗੱਲ ਕੀਤੀ ਹੈ ਜਾਂ ਇਮੀਗ੍ਰੇਸ਼ਨ, ਇਹਨਾਂ ਨੂੰ ਵੀ ਤਾਂ ਪਤਾ ਵੀ ਇਦਾਂ ਨਹੀਂ ਤਾਂ ਆਹ ਸਕੀਮ ਨਹੀਂ ਜੀ, ਬਾਰ੍ਹਵੀਂ ਛੱਡੋ, ਚਲ ਬੀਏ ਕਰ ਲਓ, ਬੀਏ ਨਹੀਂ ਛੱਡੋ, ਚਲੋ ਐਲਐਮਆਈ ਲੈ ਲਓ। ਐਲਐਮਆਈ ਵੀ ਇਹੀ ਗਵਰਨਮੈਂਟ ਦੇ ਰਹੀ ਆ, ਵੀਜ਼ੇ ਵੀ ਇਹੀ ਗਵਰਨਮੈਂਟ ਪ੍ਰੋਵਾਈਡ ਕਰ ਰਹੀ ਆ, ਪਰ ਤੁਹਾਨੂੰ ਲੱਗਦਾ ਵੀ ਉਸ ਪੱਧਰ ਦਾ ਇਸ ਟਾਈਮ ਇਸ ਕੰਟਰੀ ਦੇ ਵਿੱਚ ਕੰਮ ਹੈਗਾ ਜਾਂ ਸਟੂਡੈਂਟ ਆਪਣਾ ਸਰਵਾਈਵ ਕਰ ਸਕਦੇ ਨੇ?
ਕੰਮ ਹੈ ਨਹੀਂ, ਛੇ ਛੇ ਮਹੀਨੇ ਤੋਂ, ਸਾਲ ਸਾਲ ਤੋਂ ਸਟੂਡੈਂਟ, ਈਵਨ ਕੈਨੇਡੀਅਨ ਸਿਟੀਜ਼ਨ ਵਿਹਲੇ ਬੈਠੇ ਆ। ਇੱਥੇ ਵੀ ਇੱਕ ਆਪਣਾ ਦੋਸਤ ਹੈਗਾ, ਉਹਦੀ ਸਾਲ ਇੱਕ ਜੌਬ ਚਲ ਗਈ। ਜੌਬ ਇਸ ਕਰਕੇ ਚਲ ਗਈ, ਉਹਦੀ ਸੈਲਰੀ ਜ਼ਿਆਦਾ ਸੀਗੀ, ਉਹਨਾਂ ਨੂੰ ਘੱਟ ਸੈਲਰੀ ਵਾਲਾ ਬੰਦਾ ਚਾਹੀਦਾ, ਮਤਲਬ ਚੰਗੀ ਪੋਸਟ ਤੇ ਕੰਮ ਕਰਦਾ। ਕ੍ਰਾਈਸਿਸ ਵੱਧ ਰਿਹਾ ਕੈਨੇਡਾ ਦੇ ਵਿੱਚ, ਰਿਸੈਸ਼ਨ ਜਿਹੜੇ ਅਨਐਮਪਲੋਇਮੈਂਟ ਰੇਟ ਸੀ ਉਹ ਛੇ ਪਰਸੈਂਟ ਤੋਂ ਮੈਨੂੰ ਲੱਗਦਾ ਵੀ ਇਸ end end of this year ਉਹ ਨੌਂ ਪਰਸੈਂਟ ਤੱਕ ਪਹੁੰਚ ਜਾਣਾ ਆ ਤੇ ਜੌਬਾਂ ਹੋਰ ਜਾਣੀਆਂ। ਲਗਾਤਾਰ ਟਰੱਕਿੰਗ ਕੰਪਨੀਆਂ ਬੈਂਕਰਪਸੀ ਕਰ ਰਹੀਆਂ, ਡਰਾਈਵਰ ਵਿਹਲੇ ਘੁੰਮ ਰਹੇ ਆ, ਉੱਤੋਂ ਤਨਖਾਹਾਂ ਮਾਰੀਆਂ ਜਾ ਰਹੀਆਂ। ਸੋ ਇਸ ਕਰਕੇ ਕੰਮ ਹੈ ਨਹੀਂ, ਕ੍ਰਾਈਸਿਸ ਵੱਡਾ ਆ ਤੇ ਮਤਲਬ ਸਥਿਤੀ ਖਰਾਬ ਹੈਗੀ ਆ।
ਪਰ ਜੇ ਆਪਾਂ ਗੱਲ ਕੀਤੀ ਜਾਵੇ ਇਹਦੀ ਨਿਚੋੜ ਦੀ, ਕਿਉਂਕਿ ਆਪਾਂ ਪ੍ਰੋਟੈਸਟ ਕਰਦੇ ਹਾਂ, ਲੋਕਾਂ ਦੇ ਕਈ ਵਾਰੀ ਮਨਾਂ 'ਚ ਜਾਂਦਾ ਯਾਰ ਇਹ ਤੀਜੇ ਕੁ ਦਿਨ ਹੀ ਧਰਨਾ ਲਾ ਕੇ ਬਹਿ ਜਾਂਦੇ ਆ। ਤੁਹਾਨੂੰ ਲੱਗਦਾ ਕੀ ਆ ਵੀ ਇਸ ਤਰ੍ਹਾਂ ਦੇ ਜਿਹੜੇ ਪ੍ਰੋਟੈਸਟ ਕਰਾਂਗੇ, ਕਿਤੇ ਨਾ ਕਿਤੇ ਚਲੋ ਗਵਰਨਮੈਂਟ ਦੀਆਂ ਅੱਖਾਂ ਖੁੱਲ੍ਹਦੀਆਂ, ਰਿਪੋਰਟਾਂ ਤਾਂ ਜਾਂਦੀਆਂ, ਕੋਈ ਇਹਦੇ 'ਚ ਝੂਠ ਵੀ ਹੈ ਨਹੀਂ, ਪਰ ਤੁਹਾਨੂੰ ਲੱਗਦਾ ਇਸ ਤਰ੍ਹਾਂ ਦੇ ਪ੍ਰੋਟੈਸਟ ਕੁਝ ਕਰਨੇ ਜਾਇਜ਼ ਨੇ?
ਪ੍ਰੋਟੈਸਟ ਦਾ ਸਾਡਾ ਆਖਰੀ ਹਥਿਆਰ ਹੁੰਦਾ ਜਦੋਂ ਸਾਰੇ ਹਥਿਆਰ ਹੋਣ। ਅਸੀਂ ਜਿਵੇਂ ਸਾਰਿਆਂ ਨੇ ਐਕਸਪਲੇਨ ਕੀਤਾ ਨਾ ਕਿ ਜਿਹੜੀ ਸਾਡੀ ਪੰਜਾਬੀ ਕਮਿਊਨਿਟੀ ਸਾਨੂੰ ਇਹ ਕਹਿੰਦੇ ਵੀ ਤੁਸੀਂ ਧਰਨਾ ਲਾ ਕੇ ਬਹਿ ਜੰਨੇ ਆ, ਵੀ ਹੋਰ ਅਸੀਂ ਕਰੀਏ ਕੀ? ਪਹਿਲਾਂ ਕਾਨੂੰਨ ਦੇ ਲੀਡਰਾਂ ਦੇ ਕੋਲ ਗੱਲ ਕੀਤੀ ਹੈ, ਕਾਨੂੰਨ ਦੇ ਰਾਹੀਂ ਤਾਂ ਨਹੀਂ ਹੋਇਆ। ਡੈਪੂਟੇਸ਼ਨਾਂ ਵੀ ਕਾਨੂੰਨ ਦੇ ਰਾਹੀਂ ਵੀਹ ਵੀਹ ਹਜ਼ਾਰ ਡਾਲਰ ਦਿੱਤਾ ਵਕੀਲਾਂ ਨੂੰ, ਨਹੀਂ ਰੁਕੀਆਂ, ਕਮਿਊਨਿਟੀ ਦੇ ਸਹਿਯੋਗ ਨਾਲ ਰੁਕੀਆਂ ਪਿਛਲੇ ਸਾਲ, ਹਨਾ। ਤੇ ਅਸੀਂ ਪਿਛਲੇ ਛੇ ਮਹੀਨੇ ਤੋਂ ਸਾਰੀ ਗੱਲ ਲੀਡਰਾਂ ਨੂੰ ਐਕਸਪਲੇਨ ਕਰ ਰਹੇ ਹਾਂ ਤੇ ਉਹ ਨਹੀਂ ਸੁਣ ਰਹੇ ਆ, ਸਮਝ ਰਹੇ ਆ, ਬਟ ਉਹਨਾਂ ਨੂੰ ਸਿਟੀਜ਼ਨ ਦੀਆਂ ਵੋਟਾਂ ਚਾਹੀਦੀਆਂ ਤੇ ਸਿਟੀਜ਼ਨ ਦੇ ਮਨਾਂ ਦੇ ਵਿੱਚ ਇਹ ਪਾਤਾ ਕਿ ਸਟੂਡੈਂਟ ਆ ਗਏ, ਇਹ ਜ਼ਿੰਮੇਵਾਰ ਆ ਰਿਸੈਸ਼ਨ ਦੇ ਲਈ, ਇਹ ਜ਼ਿੰਮੇਵਾਰ ਆ ਹਾਊਸਿੰਗ ਕ੍ਰਾਈਸਿਸ ਦੇ ਲਈ, ਹੈਲਥ ਦੇ ਸਿਸਟਮ ਦੇ ਲਈ ਇਹ ਜ਼ਿੰਮੇਵਾਰ ਵਾ। ਤੁਸੀਂ ਮਿਲੀਅਨ ਡਾਲਰ ਯੂਕਰੇਨ ਨੂੰ ਦੇਤਾ, ਮਿਲੀਅਨ ਡਾਲਰ ਤੁਸੀਂ ਇਜ਼ਰਾਈਲ ਨੂੰ ਦੇਤਾ। ਤੁਸੀਂ ਉਹ ਜਿਹੜੇ ਕੈਨੇਡੀਅਨ ਸਿਟੀਜ਼ਨ ਵੀ ਆ, ਉਹਨਾਂ ਦਾ ਧਿਆਨ ਅਸਲੀ ਮੁੱਦਿਆਂ ਤੋਂ ਭਟਕਾਉਣ ਦੇ ਲਈ ਉਹਨਾਂ ਨੂੰ ਸਟੂਡੈਂਟ ਦੇ ਉੱਤੇ ਪਾਇਆ ਜਾ ਰਿਹਾ, ਉਹਨਾਂ ਨੂੰ ਹੋਰ ਇਮੀਗ੍ਰੈਂਟ ਦੇ ਉੱਤੇ ਪਾਇਆ ਜਾ ਰਿਹਾ, ਭੰਬਲ ਭੂਸਾ ਪੈਦਾ ਕੀਤਾ ਜਾ ਰਿਹਾ।
ਕਿਉਂਕਿ ਕਿਉਂਕਿ ਜੇ ਆਪਾਂ ਗੱਲ ਕੀਤੀ ਜਾਵੇ ਕੰਜ਼ਰਵੇਟਿਵ ਦੀ ਵੀ, ਮੇਰੇ ਹਿਸਾਬ ਨਾਲ ਸਟੀਵਨ ਹਾਰਪਰ ਹੀ ਸੀਗੇ ਜਿਹੜਾ ਇਹ ਲਿਆਉਣ ਵਾਲੇ ਸੀਗੇ ਵੀ ਸਟੂਡੈਂਟ ਨੂੰ ਇੱਥੇ ਬੁਲਾਇਆ ਜਾਵੇ, ਤੇ ਹੁਣ ਲੋਕਾਂ ਦੇ ਸ਼ਾਇਦ ਇਹ ਦਿਮਾਗ ਦੇ ਵਿੱਚ ਵਹਿਮ ਕਿਤੇ ਨਾ ਕਿਤੇ ਪਾਇਆ ਜਾ ਰਿਹਾ ਵੀ ਜੇ ਉਹਨਾਂ ਨੂੰ ਆਪਾਂ ਸ਼ਾਇਦ ਲਈਏ ਕੋਈ ਚੰਗਾ। ਤੁਹਾਨੂੰ ਲੱਗਦਾ ਵੀ ਜੇ ਸਰਕਾਰ ਬਦਲਦੀ ਹੈ, ਕਿਉਂਕਿ ਟਰੂਡੋ ਸਰਕਾਰ ਨੂੰ ਸਾਰੇ ਕਹਿੰਦੇ ਜੀ ਬਹੁਤ ਟਾਈਮ ਹੋ ਗਿਆ, ਇਹ ਜਾਊਗਾ, ਇੱਥੇ ਆਹ ਕਰਤਾ ਨੇ, ਵਾਹ ਕਰਤਾ, ਹਰ ਇੱਕ ਕੰਮ ਲਈ ਆਪਾਂ ਟਰੂਡੋ ਨੂੰ, ਕਿਉਂਕਿ ਪ੍ਰਾਈਮ ਮਿਨਿਸਟਰ ਹੈ, ਇੱਕੋ ਦੇਸ਼ ਨੂੰ ਰਿਪਰੈਜ਼ੈਂਟ ਕਰਦੇ, ਉਹਨਾਂ ਨੂੰ ਜ਼ਿੰਮੇਦਾਰ ਠਹਿਰ, ਤੁਹਾਨੂੰ ਲੱਗਦਾ?
ਦੇਖੋ, ਜਿਹੜੇ ਤਾਂ ਪੰਜਾਬੀ ਨੇ, ਉਹਨਾਂ ਨੇ ਇੱਕ ਕਰੈਕਟਰ ਦੇਖਿਆ, ਉਹਨੂੰ ਸਾਰੇ ਜਾਣਦੇ ਆ, ਸ਼ਕਤੀਮਾਨ। ਛੋਟੇ ਹੁੰਦੇ ਸਾਰਿਆਂ ਨੇ ਦੇਖਿਆ। ਆਪਾਂ ਕਹਿੰਦੇ ਹੁੰਦੇ ਵੀ ਗੰਗਾਧਾਰੀ ਸ਼ਕਤੀਮਾਨ ਆ। ਸੋ ਪੰਜਾਬੀ ਦੇ ਇਸ ਗੱਲ ਨੂੰ ਸਮਝ ਸਕਦੇ ਆ ਵੀ ਇਸ ਗੱਲ ਦਾ ਮਤਲਬ ਕੀ ਆ। ਤੇ ਜੇ ਉਹਨਾਂ ਨੂੰ ਲੱਗਦਾ ਕਿ ਟਰੂਡੋ ਦੀ ਜਗ੍ਹਾ ਪੀਅਰ ਪੋਲੀਏਵ ਆ ਕੇ ਜਾਂ ਕੋਈ ਕਹ ਲੂ ਜਗਮੀਤ ਸਿੰਘ ਵੀ ਬਣਾ ਕੇ ਇਸ ਮਸਲੇ ਦਾ ਹੱਲ ਕਰ ਦੂਗਾ, ਇਹ ਪਾਰਟੀ ਦੀ ਸਮੱਸਿਆ ਨਹੀਂ ਹੈਗੀ, ਇਹ ਇਸ ਸਿਸਟਮ ਦੀ ਸਮੱਸਿਆ ਆ। ਸਿਸਟਮ ਹੈਗਾ ਕੈਪੀਟਲਿਸਟ ਤੇ ਇੰਪੀਰੀਅਲਿਸਟ, ਜਿਹਨੂੰ ਆਪਾਂ ਪੰਜਾਬੀ 'ਚ ਸਰਮਾਏਦਾਰੀ ਤੇ ਸਾਮਰਾਜੀ ਪ੍ਰਬੰਧ ਕਹਿੰਦੇ ਆ। ਇਹਦੀ ਇਹ ਸਮੱਸਿਆ ਆ। ਜਿੰਨਾ ਚਿਰ ਤੁਸੀਂ ਪ੍ਰਬੰਧ ਨੂੰ ਨਹੀਂ ਚੇਂਜ ਕਰ ਸਕਦੇ, ਕਿਸੇ ਡਿੱਗਣ ਵਾਲੇ ਮਕਾਨ ਦੀ ਜਿੰਨੀ ਮਰਜ਼ੀ ਪਲਸਤਰ ਕਰ ਦਿਓ, ਜੇ ਉਹਦੀਆਂ ਨੀਆਂ ਕੱਚੀਆਂ ਤਾਂ ਉਹਨੇ ਡਿੱਗਣਾ ਆ। ਇਹ ਕ੍ਰਾਈਸਿਸ ਕੈਨੇਡਾ, ਅਮਰੀਕਾ ਦੇ ਵਿੱਚ ਤਾਂ ਕੋਈ ਪਾਰਟੀ ਇਦਾਂ ਦੀ ਹੈ ਨਹੀਂਗੀ, ਭਾਰਤ ਦੇ ਵਿੱਚ ਵੀ ਇਦਾਂ ਦੀ ਪਾਰਟੀ ਹੈ ਨਹੀਂ। ਇਹ ਦੁਨੀਆ ਦੇ ਜਿਹੜੇ ਵੱਡੇ ਦੇਸ਼ ਆ, ਤੁਹਾਨੂੰ ਲੱਗਦੀ ਕਿਤੇ ਸ਼ਾਂਤੀ ਹੈਗੀ ਆ? ਬੰਗਲਾਦੇਸ਼ ਉੱਭਰ ਰਿਹਾ, ਪਿਛਲੇ ਸਾਲ ਦੇ ਸ਼੍ਰੀਲੰਕਾ ਦੇ ਵਿੱਚ ਲੋਕਾਂ ਨੇ ਲੀਡਰ ਭਜਾ ਭਜਾ ਸਿੱਟੇ ਹੈਗੇ ਆ। ਇਹ ਵੱਡੀ ਪੱਧਰ ਤੇ ਬਗਾਵਤ ਦੁਨੀਆ ਦੇ ਵਿੱਚ ਹੈਗੀ ਆ, ਦੁਨੀਆ ਪੱਧਰ ਤੇ ਹੀ ਕਿਉਂਕਿ ਇਹ ਪ੍ਰਬੰਧ ਹੈਗਾ ਆ। ਇਸ ਕਰਕੇ ਲੋਕ ਜਿੰਨਾ ਚਿਰ ਉਹਨੂੰ ਸਮਝ ਨਹੀਂ ਰਹੇ, ਜਿਹੜੇ ਲੋਕ ਇੱਕ ਰਾਜਨੀਤੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਲੋਕਾਂ ਦੀ, ਇੱਕ ਜੋਕਾਂ ਦੀ। ਜਿਹੜੇ ਲੋਕ ਰਾਜਨੀਤੀ ਨੂੰ ਨਹੀਂ ਸਮਝ ਰਹੇ, ਉਹ ਕਹਿੰਦੇ ਬਈ ਤਾਂ ਦੂਰ ਹੀ ਚੰਗੇ ਆ। ਰਾਜਨੀਤੀ 'ਚ ਇੰਟਰਫੇਰੈਂਸ ਕਰੋ ਜਾਂ ਨਾ ਕਰੋ, ਰਾਜਨੀਤੀ ਨੇ ਤੁਹਾਡੀ ਜ਼ਿੰਦਗੀ 'ਚ ਇੰਟਰਫੇਰੈਂਸ ਜ਼ਰੂਰ ਕਰਨਾ ਆ। ਇਸ ਕਰਕੇ ਇਹਨੂੰ ਦੇਖੋ, ਸੋਚੋ, ਸਮਝੋ, ਪਾਰਟੀਆਂ ਦੇ ਮਗਰ ਨਾ ਲੱਗੋ, ਸਿਸਟਮ ਨੂੰ ਸਮਝੋ, ਸਿਸਟਮ ਆ।
ਪਰ ਜੇ ਆਪਾਂ ਸਟੂਡੈਂਟਸ ਦੀ ਗੱਲ ਕੀਤੀ ਜਾਵੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਜਦੋਂ ਉਹਨਾਂ ਨੂੰ ਲੋੜ ਆ, ਉਹ ਤੁਹਾਡੇ ਕੋਲੇ ਚੱਲ ਕੇ ਆ ਜਾਂਦੇ ਆ, ਪਰ ਅੱਜ ਅੱਜ ਤੁਸੀਂ ਉਹਨਾਂ ਦੇ ਹੱਕ 'ਚ ਖੜੇ ਹੋ। ਠੀਕ ਹੈ, ਉਹ ਕੁਝ ਡਰੇ ਹੁੰਦੇ ਨੇ, ਅਗਲਾ ਕਹਿੰਦਾ ਸਾਡਾ ਨਾਂ ਨਾ ਆ ਜੇ, ਅਸੀਂ ਮੂਹਰੇ ਨਾ ਆ ਜਾਈਏ, ਫੋਟੋਆਂ ਨਾ ਆ ਜਾਣ। ਕੀ ਕਹਿਣਾ ਚਾਹੋ?
ਸਟੂਡੈਂਟਸ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਿਨ੍ਹਾਂ ਦੇ ਵਾਰਸ ਆ, ਉਹਨਾਂ ਨੇ ਮਤਲਬ ਜ਼ੁਲਮ ਤੋਂ ਡਰਨਾ ਨਹੀਂ, ਜ਼ੁਲਮ ਤੋਂ ਝੁਕਣਾ ਨਹੀਂ ਸਿੱਖਿਆ, ਉਹ ਲੜੇ ਆ। ਆਪਾਂ ਕਿੰਨਾ ਕਿੰਨਾ ਕੁ ਹਾਲਾਤਾਂ ਤੋਂ ਭੱਜਾਂਗੇ? ਪੰਜਾਬ ਤੋਂ ਭੱਜੇ ਆ, ਹੁਣ ਕੈਨੇਡਾ ਤੋਂ ਭੱਜ ਕੇ ਅਮਰੀਕਾ ਦੀਆਂ ਡੌਂਕੀਆਂ ਲਈ ਜਾਈਏ, ਇਹ ਗਲਤ ਗੱਲ ਆ। ਜਿਨ੍ਹਾਂ ਦੇ ਅਸੀਂ ਅਸੀਂ ਮੱਥੇ ਟੇਕਦੇ ਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਰਸਾ ਆਈ ਤਾਂ ਉਹਨਾਂ ਨੇ ਸੜੀ ਉਹ ਸਰਸਾ ਪਾਰ ਕੀਤੀ ਆ। ਇਸ ਕਰਕੇ ਜੇ ਸਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਈਆਂ, ਸਾਨੂੰ ਇਹ ਹਿੰਮਤ ਕਰਨੀ ਚਾਹੀਦੀ ਆ ਵੀ ਇਹਨਾਂ ਨਾਲ ਆਪਾਂ ਲੜੀਏ, ਨੌਲੇਜ ਵਧਾਈਏ, ਆਪਣੀ ਐਜੂਕੇਸ਼ਨ ਤਾਂ ਲਈਏ ਤੇ ਨਾਲ ਐਜੀਟੇਸ਼ਨ ਵੀ ਕਰੀਏ ਤੇ ਆਪਾਂ ਆਰਗੇਨਾਈਜ਼ਡ ਹੋਈਏ। ਜਥੇਬੰਦ ਹੋਣ ਤੋਂ ਬਿਨਾਂ ਇਸ ਸਿਸਟਮ ਦੇ ਵਿੱਚ ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ ਹੈਗਾ। ਸਾਰਿਆਂ ਕੰਮਾਂ ਦੇ ਵਿੱਚ ਜਿੱਥੇ ਮਰਜ਼ੀ ਚੱਲ ਜਾਓ ਤੁਸੀਂ, ਕਾਰਖਾਨੇ 'ਚ ਕੰਮ ਕਰਨਾ, ਤੁਸੀਂ ਕਿਤੇ ਵੀ ਕੰਮ ਕਰਨਾ, ਤੁਹਾਨੂੰ ਜਥੇਬੰਦੀ ਬਣਾ ਕੇ ਲੜਨਾ ਆਉਣਾ ਚਾਹੀਦਾ। ਜਿਹੜੀਆਂ ਸਹੂਲਤਾਂ ਲਈ ਇੱਥੇ ਆਪਾਂ ਆਏ ਸੀਗੇ, ਉਹ ਇੱਕ ਸਮਾਜਵਾਦੀ ਪ੍ਰਬੰਧ ਦੀਆਂ ਸਹੂਲਤਾਂ ਸੀਗੀਆਂ, ਉਹ ਇੱਕ ਟਾਈਮ ਦੀ ਪੈਦਾਵਾਰ ਸੀਗੀ। ਦੁਨੀਆ ਦੇ ਉੱਤੇ ਕੋਈ ਸਮਾਜਵਾਦੀ ਪ੍ਰਬੰਧ ਨਹੀਂ ਹੈਗਾ। ਇਸ ਕਰਕੇ ਦੁਨੀਆ ਪੱਧਰ ਤੇ ਕਿਰਤੀ ਵਰਗ ਕੋਲੋਂ ਸਹੂਲਤਾਂ ਜਿਹੜੀਆਂ ਖੋਹੀਆਂ ਜਾ ਰਹੀਆਂ। ਜੇ ਕਿਰਤੀ ਵਰਗ ਨੇ ਉਹ ਸਹੂਲਤਾਂ ਲੈਣੀਆਂ ਤਾਂ ਤੁਹਾਨੂੰ ਜਥੇਬੰਦ ਹੋ ਕੇ ਲੜਨਾ ਪਊਗਾ। ਇਹ ਚਾਹੇ ਅੱਜ ਲੜ ਲਓ, ਚਾਹੇ ਦਸ ਸਾਲ ਬਾਅਦ ਲੜ ਲਓ।
ਧੰਨਵਾਦ।
Thank you ਜੀ, thank you very much.
ਸੋ ਕੀ ਨਾਮ ਹੈ ਜੀ ਤੁਹਾਡਾ?
ਅਨਮੋਲ ਕਿਰਨ।
ਤੇ ਤੁਸੀਂ ਵੀ, ਤੁਹਾਡੇ ਨਾਲ ਵੀ ਕੁਝ ਇਸ ਤਰ੍ਹਾਂ ਦਾ ਹੋਇਆ ਜਿਹੜਾ ਐਕਸਪਲੇਨ ਕਰਨਾ ਚਾਹੋ?
ਬਿਲਕੁਲ ਹੋਇਆ ਆ। ਅਸੀਂ ਅ, ਦੋ ਹਜ਼ਾਰ ਉੱਨੀ ਦੇ ਵਿੱਚ ਆਏ ਸੀਗੇ ਐਜ਼ ਅ ਇੰਟਰਨੈਸ਼ਨਲ ਸਟੂਡੈਂਟ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਸਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਿਆ। ਫਿਰ ਮੈਂ ਉਸ ਤੋਂ ਬਾਅਦ ਕੋਵਿਡ ਆ ਗਿਆ ਸੀਗਾ। ਜਦੋਂ ਇੱਕ ਅ, ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕੋਵਿਡ ਆਇਆ, ਉਦੋਂ ਮੈਂ ਫਰੰਟ ਲਾਈਨ ਵਰਕਰ ਸੀਗੀ ਸ਼ਾਪਰਸ ਡਰੱਗ ਮਾਰਟ ਦੇ ਵਿੱਚ, ਵਿੰਡਸਰ ਦੇ ਵਿੱਚ। ਜਿੰਨੇ ਵੀ ਸ਼ਾਪਰਸ ਡਰੱਗ ਮਾਰਟ ਨੇ, ਮੈਨੂੰ ਉਹਨਾਂ ਨੇ ਅਪੁਆਇੰਟ ਕੀਤਾ ਸੀਗਾ ਵੀ ਸਾਡੇ ਕਾਰਟ ਸੈਨੀਟਾਈਜ਼ ਕਰਨੇ ਨੇ, ਜਦੋਂ ਕਿ ਸਾਰੇ ਕੈਨੇਡੀਅਨ ਆਪਣੇ ਘਰਾਂ ਦੇ ਵਿੱਚ ਬੈਠੇ ਸੀਗੇ ਤੇ ਬਿਲਕੁਲ ਵੀ ਬਾਹਰ ਨਿਕਲਣ ਨੂੰ ਕੋਈ ਰਾਜੀ ਨਹੀਂ ਸੀ, ਕੋਈ ਜੌਬਾਂ ਕਰਨ ਨੂੰ ਰਾਜੀ ਨਹੀਂ ਸੀ। ਅਸੀਂ ਇੰਟਰਨੈਸ਼ਨਲ ਸਟੂਡੈਂਟ ਉੱਤੇ ਫਰੰਟ ਲਾਈਨ ਵਰਕਰ ਬਣ ਕੇ ਆਪਣੀ ਜਾਨ ਪਾ ਕੇ ਜੋਖਮ ਦੇ ਵਿੱਚ ਅਸੀਂ ਉੱਤੇ ਕੰਮ ਕੀਤਾ। ਉਸ ਤੋਂ ਬਾਅਦ ਜ- ਉਹਨਾਂ ਨੇ ਕੋਈ ਵੀ ਪੀਆਰ, ਉਦੋਂ ਉਹਨਾਂ ਨੇ ਪੀਆਰ ਟੀਆਰ ਟੂ ਪੀਆਰ ਕੱਢੀ, ਜਦੋਂ ਕਿ ਸਾਡਾ ਉਦੋਂ ਤੱਕ ਹਜੇ ਵਰਕ ਪਰਮਿਟ ਆਇਆ ਨਹੀਂ ਸੀਗਾ, ਇਨ ਪ੍ਰੋਸੈਸ ਸੀਗਾ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਪਚੱਤਰ ਡਰਾਅ ਵੀ ਕੱਢਿਆ, ਬਟ ਸਟਿਲ ਸਾਡੇ ਕੋਲ ਐਕਸਪੀਰੀਅੰਸ ਹਜੇ ਇੰਨਾ ਪੂਰਾ ਨਹੀਂ ਸੀਗਾ। ਉਸ ਤੋਂ ਬਾਅਦ ਅਸਾਂ- ਅਸੀਂ ਕਿਹਾ ਕਿ ਓਕੇ, ਗਵਰਨਮੈਂਟ ਕੁਛ ਨਾ ਕੁਛ ਤਾਂ ਸਾਡੇ ਲਈ ਜ਼ਰੂਰ ਕਰੂਗੀ। ਸਾਨੂੰ ਵਿਸ਼ਵਾਸ ਸੀਗਾ, ਕਿਉਂਕਿ ਅਸੀਂ ਇੱਕ ਉਹ ਵਿਸ਼ਵਾਸ ਦੇ ਨਾਲ ਆਏ ਸੀ, study and stay in Canada, ਜਿਹੜਾ ਕਿ ਸਾਨੂੰ ਡ੍ਰੀਮ ਵੇਚਿਆ ਗਿਆ ਸੀਗਾ। ਉਸ ਤੋਂ ਬਾਅਦ ਹੁਣ ਅੱਜ ਦੀ ਤਰੀਕ ਦੇ ਵਿੱਚ ਸਾਡਾ ਵਰਕ ਪਰਮਿਟ ਖਤਮ ਹੋ ਚੁੱਕਾ ਆ, ਕਿਉਂਕਿ ਸਰਕਾਰ ਆਪਣੀ ਨੀਤੀਆਂ ਬਦਲਦੀ ਰਹਿੰਦੀ ਆ। ਹਰ ਛੇ ਮਹੀਨੇ ਬਾਅਦ ਕੋਈ ਨਾ ਕੋਈ ਨਵਾਂ ਰੂਲ ਕੱਢਦੀ ਨਹੀਂ, ਹੁਣ ਤਾਂ ਮਹੀਨੇ ਮਹੀਨੇ ਬਾਅਦ ਨਵੇਂ ਰੂਲ ਆਉਣ ਲੱਗ ਗਏ। ਇਸ ਕਰਕੇ ਹੁਣ ਅਸੀਂ ਫਿਰ ਵਰਕ ਪਰਮਿਟ ਮੁੱਕ ਗਿਆ ਤੇ ਹੁਣ ਸਟੱਡੀ ਪਰਮਿਟ ਅਪਲਾਈ ਕੀਤਾ ਦੁਬਾਰਾ, ਕਿਉਂਕਿ ਮੈਂ ਪੀਆਰ ਹੋ ਕੇ ਵੀ ਪੜ੍ਹਨਾ ਚਾਹੁੰਦੀ ਸੀ, ਬਟ ਮੈਂ ਕਿਹਾ ਹੁਣ ਚਲੋ ਪੀਆਰ ਨਹੀਂ ਹੋ ਰਹੀ, ਬੰਦਾ ਪੜ੍ਹ ਲੈਂਦਾ ਆ। ਹੁਣ ਮੈਂ ਸਟੱਡੀ ਪਰਮਿਟ ਅਪਲਾਈ ਕੀਤਾ ਹੈਲਥ ਕੇਅਰ ਦੇ ਵਿੱਚ, ਕਿਉਂਕਿ ਇਹਨਾਂ ਤੇ ਕੋਲ ਹੈਲਥ ਕੇਅਰ ਦੇ ਵਿੱਚ ਜੌਬਸ ਚਾਹੇ ਹੈਗੀਆਂ ਨੇ, ਪਰ ਬੰਦੇ ਨਹੀਂ ਹੈਗੇ ਕੰਮ ਕਰਨ ਲਈ। ਮੈਂ ਰੀਹੈਬਿਲਿਟੇਸ਼ਨ ਦੇ ਵਿੱਚ ਜਾਣ ਦਾ ਟਰਾਈ ਕੀਤਾ, ਮਸਾਜ ਥੈਰੇਪੀ ਦੇ ਵਿੱਚ। ਮੈਂ ਕੋਰਸ ਲਿਆ ਇੱਕ ਆਕਸਫੋਰਡ ਕਾਲਜ ਤੋਂ। ਉਹਨਾਂ ਨੇ ਮੈਨੂੰ ਇਹ ਕਹਿ ਕੇ ਰਿਫਿਊਜ਼ਲ ਦੇ ਦਿੱਤੀ, ਇਨਡਾਇਰੈਕਟਲੀ, ਨਾਟ ਡਾਇਰੈਕਟਲੀ, ਇਨਡਾਇਰੈਕਟਲੀ, ਕਿ ਤੁਸੀਂ ਇਹ ਕਾਲਜ ਨਹੀਂ ਪੜ੍ਹ ਸਕਦੇ ਕਿਉਂਕਿ ਇਹ ਕਾਲਜ ਸਿਰਫ ਪੀਆਰ ਲਈ ਹੈ।
ਤੇ ਹੁਣ ਨਾ ਤਾਂ ਉਹ ਪੀਆਰ ਦੇ ਰਹੇ ਆ, ਨਾ ਹੁਣ ਅਸੀਂ ਹੈਲਥ ਕੇਅਰ 'ਚ ਜੌਬ ਕਿਵੇਂ ਕਰੀਏ? ਜੇ ਤੁਸੀਂ ਕਹਿ ਰਹੇ ਆ ਸਾਡੇ ਕੋਲ ਹੈਲਥ ਕੇਅਰ 'ਚ ਬੰਦੇ ਨਹੀਂ ਕੰਮ ਕਰਨ ਨੂੰ, ਹੁਣ ਜੇ ਅਸੀਂ ਪੜਾਂਗੇ ਨਹੀਂ ਤਾਂ ਫਿਰ ਅਸੀਂ ਹੈਲਥ ਕੇਅਰ 'ਚ ਜੌਬ ਕਿਵੇਂ ਕਰਾਂਗੇ?
ਪਰ ਜੇ ਆਪਾਂ ਪੁਆਇੰਟਾਂ ਦੀ ਗੱਲ ਕੀਤੀ ਜਾਵੇ, ਤੁਹਾਡੇ ਕਿੰਨੇ ਪੁਆਇੰਟ ਬਣਦੇ ਸੀ ਤੇ ਜਿਹੜਾ ਡਰਾਅ ਉਹ ਕਿੰਨੇ ਤੇ ਨਿਕਲਦਾ?
ਸਾਡੇ ਹੁਣ ਮੈਂ ਪਿੱਛੋਂ ਪਲੱਸ ਟੂ ਕੀਤੀ ਆ, ਮੇਰੇ ਪੁਆਇੰਟ, ਮੇਰਾ ਦੋ ਸਾਲ ਦਾ ਨੌਕ ਬੀ ਦਾ ਐਕਸਪੀਰੀਅੰਸ ਹੈ ਸੋ ਸਿਕਿਉਰਿਟੀ ਸੁਪਰਵਾਈਜ਼ਰ ਦਾ, ਤੇ ਮੇਰੇ ਪੁਆਇੰਟ ਬਣਦੇ ਨੇ ਚਾਰ ਸੌ ਵਿਦ ਤਿੰਨ ਚ ਛੇ ਛੇ ਬੈਂਡ ਤੇ ਇੱਕ ਚ ਸੱਤ ਬੈਂਡ ਕਰਕੇ ਚਾਰ ਸੌ ਪੁਆਇੰਟ ਬਣਦੇ ਆ। ਡਰਾਅ ਆਉਂਦਾ ਪੰਜ ਸੌ ਪੰਦਰਾਂ ਤੇ ਪੰਜ ਸੌ ਵੀਹ ਤੇ। ਹੁਣ ਅਸੀਂ ਉਹ ਸੌ ਪੁਆਇੰਟ ਕਿੱਦਾਂ, ਹੁਣ ਜੇ ਅਸੀਂ ਮੰਨ ਲਓ ਅੱਜ ਕੱਲ ਜਿੰਨਾ ਬਿਜ਼ਨਸ ਚੱਲਿਆ ਹੋਇਆ ਐਲਐਮਆਈਏ ਦਾ, ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਡਾਲਰ ਦੇ, ਸਰਕਾਰ ਦੇ ਮੂਹਰੇ ਤੇ ਹਜ਼ਾਰ ਡਾਲਰ ਦੀ ਹੈਗੀ ਆ। ਜੇ ਪੀਆਰ ਸਪੋਰਟਿੰਗ ਆ, ਉਹ ਤਾਂ ਹੈ ਵੀ ਕੋਈ ਹਜ਼ਾਰ ਡਾਲਰ ਵੀ ਨਹੀਂ ਹੈਗੀ ਉਹਦੀ ਫੀਸ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਹ ਪੰਜਾਹ ਵੀਹ ਵੀਹ ਹਜ਼ਾਰ, ਕਿੰਨੇ ਕਿੰਨੇ ਹਜ਼ਾਰ ਲਈ ਜਾਂਦੇ ਆ, ਅੰਦਰ ਦੇ ਟੇਬਲ ਲੈ ਰਹੇ ਆ।
ਅੰਡਰ ਦਾ ਟੇਬਲ ਹੈ।
ਹੁਣ ਉਹ ਐਕਸਪਲੋਇਟੇਸ਼ਨ, ਹੁਣ ਅਸੀਂ ਮਰਦਾ ਕੀ ਨਹੀਂ ਕਰਦਾ, ਰਾਈਟ? ਤਾਂ ਫਿਰ ਹੁਣ ਉਹ ਬ- ਹੁਣ ਅਸੀਂ ਜੇ ਮੰਨ ਲਓ ਐਲਐਮਆਈ ਲੈ ਵੀ ਲੈਂਦੇ ਆ, ਚਾਲੀ ਪੰਤਾਲੀ ਹਜ਼ਾਰ ਖਰਚ ਵੀ ਲੈਂਦੇ ਆ, ਤਾਂ ਵੀ ਸਾਡੇ ਉਹਨੇ ਪੁਆਇੰਟ ਹੀ ਨਹੀਂ ਪੂਰੇ ਹੋ ਰਹੇ। ਸਾਢੇ ਚਾਰ ਸੌ ਹੀ ਬਣੂਗਾ ਤੇ ਡਰਾਅ ਆ ਰਿਹਾ ਸਾਢੇ ਪੰਜ ਸੌ ਦਾ। ਇਹ ਤਾਂ ਬਸ ਧੱਕਾ ਕਰ ਰਹੇ ਹੁਣ ਵੀ ਹਾਂਜੀ, ਹੁਣ ਤੁਹਾਨੂੰ ਸਾਨੂੰ ਤੁਹਾਡੀ ਲੋੜ ਨਹੀਂ, ਹੁਣ ਤੁਸੀਂ ਜਾਓ।
ਪਰ ਤੁਹਾਡੇ ਹਿਸਾਬ ਨਾਲ ਜੇ ਆਪਾਂ ਗਿਣਤੀ ਦੀ ਕੋਈ ਇੱਕ ਆਈਡੀਆ ਲਾਈਏ, ਕਿੰਨੀ ਕੁ ਤੁਹਾਡੇ ਹਿਸਾਬ ਨਾਲ ਗਿਣਤੀ ਹੋ ਸਕਦੀ?
ਅਹ ਕਿੰਨਾ ਬੱਚਿਆਂ ਦੀ ਜਿਹੜੇ ਬੈਠੇ ਨੇ, ਇਹ ਤਾਂ ਲੱਖਾਂ ਤੋਂ ਪਾਰ ਨੇ, ਕਿਉਂਕਿ ਦੇਖੋ ਹੁਣ ਅੱਜ ਤਾਂ ਹੁਣ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਸਾਲ ਐਕਸਪਾਇਰ ਹੋ ਰਹੇ ਆ। ਜਿਹੜੇ ਪਹਿਲਾਂ ਹੋ ਚੁੱਕੇ ਆ, ਉਹਨਾਂ ਦੀ ਹਜੇ ਸਾਡੇ ਕੋਲ ਕੋਈ ਗਿਣਤੀ ਨਹੀਂ, ਮੇਰੇ ਕੋਲ ਤਾਂ ਨਹੀਂ ਹੈਗੀ, ਹੋਰ ਕਿਸੇ ਸੂਝਵਾਨ ਕੋਲ ਹੋ ਸਕਦੀ ਆ। ਮੇ- ਮੇਰੇ ਅਕੋਰਡਿੰਗ ਬਹੁਤ ਬੱਚੇ ਜਿਨ੍ਹਾਂ ਦੀ ਪਹਿਲਾਂ ਐਕਸਪਾਇਰ ਹੋ ਗਏ ਤੇ ਹੁਣ ਵੀ ਐਕਸਪਾਇਰ ਹੋ ਰਹੇ ਆ, ਕਿੰਨੇ ਹਜ਼ਾਰ ਤਾਂ ਇਸ ਮਹੀਨੇ ਹੀ ਹੋ ਰਹੇ ਆ, ਮੈਂ ਵੀ ਉਹਨਾਂ ਚੋਂ ਇੱਕ ਆ। ਸੋ ਅਗਲੇ ਸਾਲ ਕਿੰਨਿਆਂ ਦੇ ਹੋ ਰਹੇ ਆ? ਇਹ ਤਾਂ ਦੋ ਤਿੰਨ ਲੱਖ ਬੰਦਾ ਤਾਂ ਹੈਗਾ ਹੀ ਆ ਜਿਹੜਾ ਘਰਾਂ 'ਚ ਬੈਠਾ ਆ, ਜਿਨ੍ਹਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਆਹ ਘਰ ਅੱਗ ਤੱਕ ਆ ਚੁੱਕੀ ਆ, ਸਿਰਫ ਉਹਨਾਂ ਨੂੰ ਸੇਕ ਨਹੀਂ ਲੱਗ ਰਿਹਾ। ਮੈਨੂੰ ਨਹੀਂ ਪਤਾ ਕਿਉਂ ਨਹੀਂ ਆ ਰਹੇ ਇੱਥੇ। ਮੈਂ ਬਸ ਆਹੀ ਅਪੀਲ ਕਰਨਾ ਚਾਹੁੰਦੀ ਆ ਵੀ ਆਓ ਇੱਥੇ, ਆਪਣੇ ਹੱਕਾਂ ਲਈ ਲੜੋ, ਆਪਣੇ ਹੱਕ ਲਓ। ਇਹਨਾਂ ਨੇ ਐ ਤੁਹਾਨੂੰ ਪੀਆਰ ਨਹੀਂ ਕਰਨਾ, ਧੱਕਾ ਕਰਨਗੇ।
ਤੁਸੀਂ ਕਦੋਂ ਆਏ ਸੀਗੇ ਇੱਥੇ?
ਹਾਂਜੀ, ਮੇਰਾ ਨਾਮ ਪ੍ਰਵੀਨ ਕੌਰ ਹੈ। ਮੈਂ ਵੀ ਦੋ ਹਜ਼ਾਰ ਉੱਨੀ ਚ ਹੀ ਆਈ ਸੀ ਐਜ ਇੰਟਰਨੈਸ਼ਨਲ ਸਟੂਡੈਂਟ। ਹਾਂਜੀ, ਸੋ ਮੈਂ ਵੀ ਦੋ ਹਜ਼ਾਰ ਉੱਨੀ ਚ ਹੀ ਆਈ ਸੀ। ਸੋ ਉਦੋਂ ਬਾਅਦ ਚ ਮੈਂ ਵਰਕ ਪਰਮਿਟ ਲਿਆ, ਮੇਰਾ ਦੂ ਜੂਨ ਚ ਇਸ ਸਾਲ ਐਕਸਪਾਇਰ ਹੋ ਗਿਆ। ਹੁਣ ਮੈਂ ਵਿਜ਼ਟਰ ਰੈਕੋਰਡ ਅਪਲਾਈ ਕੀਤਾ ਹੋਇਆ।
ਤੇ ਮਤਲਬ ਤੁਸੀਂ ਵੀ ਕੋਈ ਫਾਈਲ ਆਈ ਸੀ ਪੂਲ ਦੇ ਵਿੱਚ ਵੀ ਪੁਆਇੰਟ ਆਪਣਾ ਕਰਕੇ ਜਾਂ ਨੌਕ ਬੀ ਦੀ ਜੌਬ ਜਾਂ ਨੌਕ ਏ ਦੀ ਜੌਬ ਕਰਕੇ ਕੋਈ ਸਿਸਟਮ ਕੀਤਾ ਸੀ ਕਿ ਨਹੀਂ?
ਹਾਂਜੀ, ਮੈਂ ਪਹਿਲਾਂ ਇੱਕ ਸਾਲ ਆਫਿਸ ਐਡਮਿਨ ਦਾ ਐਕਸਪੀਰੀਅੰਸ ਹੈਗਾ ਸੀ ਮੇਰਾ। ਫਿਰ ਉਹਨਾਂ ਨੇ ਉਹ ਨੌਕ ਬੀ ਦਾ ਸਿਸਟਮ ਉਹ ਇਹਨਾਂ ਨੇ ਚੇਂਜ ਕਰਤਾ। ਫਿਰ ਫਿਰ ਮੈਂ ਇੱਕ ਸਾਲ ਦਾ ਸਕਿੱਲ ਟ੍ਰੇਡ ਦਾ ਐਕਸਪੀਰੀਅੰਸ ਲਿਆ। ਮੇਰੀ ਫਾਈਲ ਲੱਗੀ ਹੋਈ ਸੀ, ਮੇਰੀ ਫਾਈਲ ਮਾਰਚ ਦੀ ਲੱਗੀ ਹੋਈ ਸੀ। ਮਾਰਚ ਤੋਂ ਬਾਅਦ ਚ ਸਕਿੱਲ ਟ੍ਰੇਡ ਦਾ ਕੋਈ ਡਰਾਅ ਨਹੀਂ ਆਇਆ। ਜੂਨ ਚ ਮੇਰਾ ਐਕਸਪਾਇਰ ਹੋ ਗਿਆ, ਉਹਦੇ ਤੋਂ ਬਾਅਦ ਚ ਡਰਾਅ ਆਇਆ। ਸੋ ਉਹਦੇ ਚ ਸਾਡੀ ਕੀ ਗਲਤੀ ਆ? ਸਾਡੇ ਪੁਆਇੰਟ ਤੇ ਉਦੋਂ ਦੇ ਹੀ ਪੂਰੇ ਹੋਏ ਸੀ ਨਾ। ਅਸੀਂ ਤੇ ਫਾਈਲ ਉਦੋਂ ਦੀ ਲਾਈ ਸੀ। ਪੁਆਇੰਟ ਚਲੋ ਨਾ ਵੀ ਪੂਰੇ ਹੁੰਦੇ, ਐਟਲੀਸਟ ਡਰਾਅ ਤੇ ਕੱਢਦੇ ਕੋਈ, ਸਾਨੂੰ ਪਤਾ ਤੇ ਹੁੰਦਾ ਕਿ ਅਸੀਂ ਕਿੱਦਾਂ ਆਪਣੇ ਆਇਲਸ ਕਰਕੇ ਇਨਕਰੀਜ਼ ਕਰੀਏ ਜਾਂ ਕਿੱਦਾਂ ਵੀ ਕਰੀਏ, ਰਾਈਟ?
ਸੋ ਜਦੋਂ ਡਰਾਅ ਹੀ ਨਹੀਂ ਕੱਢ ਰਹੇ, ਉਹ ਸਾਡੇ ਚਾਰ ਪੰਜ ਮਹੀਨੇ ਤੇ ਇਦਾਂ ਹੀ ਗਏ। ਹੁਣ ਉਹਨਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਕਿ ਉਹਦੇ 'ਚ ਉਹਨਾਂ ਦੀ ਗਲਤੀ ਹੈ, ਸਾਡੀ ਗਲਤੀ ਨਹੀਂ ਹੈਗੀ ਕਿ ਜੇ ਉਹ ਡਰਾਅ ਨਹੀਂ ਕੱਢ ਰਹੇ। ਤੇ ਹੁਣ ਸਾਡੇ ਤੇ ਚਾਰ ਮਹੀਨੇ, ਸਾਨੂੰ ਤੇ ਸੀ ਕਿ ਸਾਡੇ ਕੋਲ ਓਕੇ ਚਾਰ ਮਹੀਨੇ ਹੈਗੇ ਆ, ਕੋਈ ਡਰਾਅ ਆਊਗਾ, ਅਸੀਂ ਸਾਡੀ ਇਨਵੀਟੇਸ਼ਨ ਆ ਜਾਊਗਾ ਸਾਨੂੰ। ਬਟ ਜਦੋਂ ਕੋਈ ਡਰਾਅ ਹੀ ਨਹੀਂ ਕੱਢ ਰਹੇ, ਸੋ ਉਹਦੇ 'ਚ ਸਾਡੀ ਕੀ ਗਲਤੀ ਆ?
ਪਰ ਜੇ ਆਪਾਂ ਗੱਲ ਕੀਤੀ ਜਾਵੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਟੈਸਟ ਹੈ, ਤੁਹਾਨੂੰ ਲੱਗਦਾ ਵੀ ਇਹਦੇ ਨਾਲ ਕੋਈ ਫਰਕ ਪਏਗਾ?
ਅਸੀਂ ਤੇ ਦੇਖੋ ਸਾਰਿਆਂ ਅੱਗੇ ਇਹੀ ਰਿਕੁਐਸਟ ਕਰ ਰਹੇ ਹਾਂ, ਜਿਨ੍ਹਾਂ ਦੇ ਵੀ ਐਕਸਪਾਇਰ ਹੋ ਰਹੇ ਆ ਜਾਂ ਜਿਹੜੇ ਵੀ ਵਰਕ ਪਰਮਿਟ ਤੇ ਆ ਰਹੇ ਆ, ਅਸੀਂ ਤੇ ਜਿਹੜੇ ਸਟੂਡੈਂਟ ਵੀ ਉਹਨਾਂ ਨੂੰ ਵੀ ਰਿਕੁਐਸਟ ਕਰ ਰਹੇ ਹਾਂ ਕਿ ਪਲੀਜ਼ ਸਾਨੂੰ ਜੁਆਇਨ ਕਰੋ। ਦੇਖੋ, ਜੇ ਇਕੱਠ ਹੋਊਗਾ ਤੇ ਜ਼ਰੂਰ ਸਰਕਾਰ ਤੇ ਪ੍ਰੈਸ਼ਰ ਪਊਗਾ। ਇਦਾਂ ਅੱਜ ਤੱਕ ਕਦੀ ਨਹੀਂ ਹੋਇਆ। ਆਪਾਂ ਇੰਡੀਆ 'ਚ ਵੀ ਦੇਖਿਆ, ਹੋਰ ਵੀ ਕੰਟਰੀਆਂ ਜਿੱਥੇ ਵੀ ਧਰਨੇ ਲਾਏ ਜਾਂਦੇ ਨੇ, ਸਰਕਾਰ ਤੇ ਜ਼ਰੂਰ ਇਫੈਕਟ ਤੇ ਪੈਂਦਾ ਹੀ ਆ। ਸੋ ਸਾਡੀ ਤੇ ਇਹੀ ਮਕਸਦ ਤੇ ਸਾਡਾ ਇਹੀ ਆ ਕਿ ਸਰਕਾਰ ਤੇ ਇਫੈਕਟ ਪਵੇ, ਪ੍ਰੈਸ਼ਰ ਪਵੇ ਉਹਨਾਂ ਨੂੰ, ਸਾਡੀ ਉਹ ਇੱਕ ਵਾਰ ਸਾਡੀ ਜਗ੍ਹਾ ਤੇ ਆ ਕੇ ਤੇ ਦੇਖਣ। ਹੁਣ ਪੰਜ ਪੰਜ ਸਾਲ ਸਾਡੇ ਤੋਂ ਕੰਮ ਕਰਾ ਕੇ ਹੁਣ ਸਾਨੂੰ ਕਹਿੰਦੇ ਕਿ ਤੁਸੀਂ ਵਾਪਸ ਚੱਲ ਜਾਓ, ਅਸੀਂ ਕਿੱਦਾਂ ਖਾਲੀ ਹੱਥ ਕਿੱਦਾਂ ਮੁੜ ਜਾਈਏ? ਐਟ ਲੀਸਟ ਕੋਈ ਸਾਨੂੰ ਆਪਸ਼ਨ ਤੇ ਦਿਓ। ਹੁਣ ਤੁਸੀਂ ਪੰਜ ਸਾਲ ਸਾਰਾ ਜਦੋਂ ਕੋਵਿਡ ਦੇ ਦੌਰਾਨ ਸਾਡੇ ਤੋਂ ਕੰਮ ਕਰਾ ਕੇ, ਮੈਂ ਵੀ ਵੇਅਰ ਹਾਊਸ 'ਚ ਹੀ ਕੰਮ ਕਰਦੀ ਸੀ ਉਦੋਂ, ਉੱਥੇ ਕੋਈ ਗੋਰਾ ਕੋਈ ਕਾਲਾ ਨਹੀਂ, ਕੋਈ ਨਹੀਂ ਸੀ ਕੰਮ ਕਰਦਾ, ਸਿਰਫ ਆਪਣੇ ਪੰਜਾਬੀ ਜਾਂ ਇੰਡੀਅਨ ਜੋ ਵੀ ਕੰਮ ਕਰਦੇ ਸੀ। ਸੋ ਉਦੋਂ ਸਾਡੇ ਤੋਂ ਤੁਸੀਂ ਕੰਮ ਕਰਾ ਲਿਆ, ਹੁਣ ਤੁਹਾਨੂੰ ਸਾਡੀ ਲੋੜ ਨਹੀਂ ਹੈਗੀ ਤੇ ਹੁਣ ਤੁਸੀਂ ਕਹਿੰਦੇ ਕਿ ਹੁਣ ਤੁਹਾਨੂੰ ਵੋਟਾਂ ਕਰਕੇ ਤੁਸੀਂ ਕਹਿੰਦੇ ਕਿ ਜਾਓ, ਹੁਣ ਤੁਸੀਂ ਵਾਪਸ ਚੱਲ ਜਾਓ। ਹੁਣ ਅਸੀਂ ਕਿੱਦਾਂ ਚੱਲ ਜਾਈਏ? ਅਸੀਂ ਤੇ ਇੱਥੇ ਫਿਊਚਰ ਬਣਾਉਣ ਆਏ ਸੀ ਨਾ। ਸੋ ਸਾਡਾ ਇਹੀ ਮਕਸਦ ਆ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਸਰਕਾਰ ਤੇ ਪ੍ਰੈਸ਼ਰ ਪਾਈਏ, ਪ੍ਰੈਸ਼ਰ ਇਨ ਦਾ ਸੈਂਸ ਕਿ ਰਿਕੁਐਸਟ ਹੀ ਕਰ ਸਕਦੇ ਆ ਕਿ ਸਾਡੀ ਰਿਕੁਐਸਟ ਮੰਨੋ ਤੁਸੀਂ ਤੇ ਸਾਡੀ ਸਿਚੁਏਸ਼ਨ ਨੂੰ ਸਮਝੋ।
ਧੰਨਵਾਦ, thank you. ਸੋ ਸੋ ਇਹ ਸਨ ਸਟੂਡੈਂਟ ਜਿਨ੍ਹਾਂ ਨੇ ਦੱਸਿਆ ਵੀ ਜਿਹੜਾ ਪੰਜ ਸਾਲ ਦਾ, ਜਿਹਦੇ ਵਿੱਚ ਦੋ ਸਾਲ ਦੀ ਪੜ੍ਹਾਈ, ਤਿੰਨ ਸਾਲ ਦਾ ਜਿਹੜਾ ਵਰਕ ਪਰਮਿਟ ਦਿੱਤਾ ਜਾਂਦਾ ਹੈ, ਵੀ ਉਹ ਵੀ ਸਾਡੇ ਪੂਰੇ ਹੋ ਚੁੱਕੇ ਆ, ਪਰ ਅਸੀਂ ਨੌਕ ਬੀ ਦੀਆਂ ਜੌਬਾਂ ਵੀ ਕਰਕੇ ਅਪਲਾਈ ਕਰਤੇ, ਪੂਲ ਦੇ ਵਿੱਚ ਫਾਈਲਾਂ ਵੀ ਪਾਤੀਆਂ, ਪਰ ਜਿਹੜਾ ਡਰਾਅ ਦਾ ਜਿਹੜੀ ਪਰਸੈਂਟੇਜ ਇੱਕ ਨੰਬਰ ਹੁੰਦਾ ਵੀ ਪੰਜ ਸੌ ਜਾਂ ਪੰਜ ਸੌ ਵੀਹ ਜਾਂ ਪੰਜ ਸੌ ਚਾਲੀ ਤੇ ਨਿਕਲਣਾ, ਉਹ ਥੱਲੇ ਨਹੀਂ ਆਇਆ। ਸਿਰਫ ਸਾਲ ਦੇ ਵਿੱਚ ਇੱਕੋ ਹੀ ਪਚੱਤਰ ਪੁਆਇੰਟ ਤੇ ਨਿਕਲਿਆ ਸੀ, ਉਸ ਤੋਂ ਬਾਅਦ ਨਹੀਂ ਆਇਆ। ਔਰ ਇਹ ਗਵਰਨਮੈਂਟ ਕਿਤੇ ਨਾ ਕਿਤੇ ਜਾਣਬੁੱਝ ਕੇ ਉਹਨਾਂ ਦੇ ਕਹਿਣ ਮੁਤਾਬਕ ਇਹ ਕਰ ਰਹੀ ਹੈ ਔਰ ਸਾਨੂੰ ਇੱਥੋਂ ਕੱਢਣਾ ਚਾਹੁੰਦੀ ਆ, ਪਰ ਅਸੀਂ ਆਪਣੇ ਚੰਗੇ ਭਵਿੱਖ ਲਈ ਇੱਥੇ ਆਏ ਸੀ, ਨਾ ਕਿ ਇੱਥੇ ਰੁਲਣ ਆਏ ਸੀ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਅਨਮੋਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਰੈਂਪਟਨ, ਕੈਨੇਡਾ।
ਕਿ ਪਿਛਲੇ ਸਾਲਾਂ